ਨੀ ਜੱਸੀ, ਖੜੀ ਹੋ ਜਾ, ਦੇਖ ਕਿਵੇਂ ਪਈ ਆ ਘੋੜੇ ਵੇਚ ਕੇ ਸੁੱਤੀ।
ਕੀ ਹੋ ਗਿਆ? ਕਿਉਂ ਉਠਾਤਾ?
ਤੂੰ ਤੇਰਾ ਮਾੜਾ ਜਿਹਾ ਫੋਨ ਦੇਖੀ।
ਕੁਛ ਨਹੀਂ ਹੈਗਾ ਫੋਨ 'ਚ, ਪੈ ਜਾਣ ਦੇ, ਪਰੇ ਹੋ ਜਾ।
ਨੀ ਬਥੇਰਾ ਕੁਛ ਹੈ ਇਹਦੇ ਵਿੱਚ, ਆ ਹੁਣੀ ਹੁਣੀ ਆਏਗਾ।
ਕੀ?
ਤਾਜੇ ਤਾਜੇ 5000 ਦੇ ਨੋਟ ਆਏ ਨੇ ਇਹ ਚ।
5000?
ਆਹੋ, ਲੈ 2500 ਦੇਈਂ ਮੈਨੂੰ ਕੱਢ ਕੇ।
ਕਿੱਥੋਂ ਕੱਢ ਕੇ ਦੇਵਾਂ?
ਤੇਰੇ ਫੋਨ 'ਚ ਆਏ ਨੇ ਹੁਣ।
ਫਿਰ ਫੋਨ 'ਚ ਕਿਵੇਂ ਨਿਕਲਣਗੇ?
ਫਿਰ 2500 ਤਾਂ ਮੇਰਾ ਬਣਦਾ ਹੈ।
ਕਿਹਨੇ ਭੇਜਣੇ ਤਾਂ ਦੱਸ ਦੇ। ਜਿਹੜੇ ਸੱਚ ਮੈਂ ਤੈਨੂੰ ਉਦੋਂ ਭੇਜਿਆ ਤੇ ਲਿਆਂਦੇ ਪੈਸੇ, ਉਹ ਤਾਂ ਫੜਾਏ ਨਹੀਂ ਤੈਂ ਮੈਨੂੰ।
ਉਹ ਤਾਂ ਉਹਨਾਂ ਨੇ ਕਹਿੰਦੇ ਵੀ ਦੁਬਾਰੇ ਜਦੋਂ ਉਹ ਸਮਾਨ ਲਿਆ ਨਾ, ਕਹਿੰਦੇ ਉਦੋਂ ਦੇ ਦਾਂਗੇ, ਸਾਡੇ ਕੋਲ ਕਹਿੰਦਾ ਹੱਥ 'ਚ ਹੈ ਹੀ ਨਹੀਂਗੇ।
ਬੂ ਮੈਂ ਮਰ ਜਾਂ, ਐ ਨਹੀਂ ਕੋਈ ਦਿੰਦਾ ਹੁੰਦਾ ਹੈਗਾ, ਐ ਨਹੀਂ ਤੇਰਾ ਘਰ ਚੱਲਣਾ ਹੈਗਾ, ਫਿਰ ਉਧਾਰ ਨਾ ਕਰਿਆ ਕਰ ਤੂੰ।
ਨਹੀਂ, ਮਾੜੀ ਮੋਟੀ ਤਾਂ ਉਧਾਰ ਸੁਧਾਰ ਚੱਲਦੀ
ਨਾ ਹੈਗੀ। ਨਾ, ਉਧਾਰ ਤਾਂ ਕਹਿੰਦੇ ਜਮਾ ਬੰਦ ਹੈ ਜੀ, ਐ ਕਹਿੰਦੇ ਕਰ ਅਗਲੇ ਨੂੰ।
ਐ ਕਰ ਤੂੰ, ਆਪਣਾ ਬਾਰ ਹੈ ਨਾ, ਉੱਥੇ ਬੋਰਡ ਜਿਹਾ ਲਿਖਾ ਦੇ ਇੱਕ, ਉਹਦੇ ਉੱਤੇ ਲਿਖਾ ਦੇ ਵੀ ਉਧਾਰ ਬਿਲਕੁਲ ਬੰਦ ਹੈ, ਬਸ।
ਫਿਰ ਅਗਲਾ ਪੁੱਛੂਗਾ ਨਹੀਂ ਹੈਗਾ ਕੀ ਉਧਾਰ ਬੰਦ ਹੈ ਜੀ?
ਹੋਰ ਫਿਰ ਹੁਣ ਫਿਰ ਮੈਂ ਕੀ ਕਰਾਂ ਜੇ ਮੈਂ ਸਮਾਨ ਲੈ ਕੇ
ਅਗਲੇ ਨੂੰ ਦੇਣੇ ਨਹੀਂ ਹੈਗੇ, ਫਿਰ ਤੂੰ ਕਿਹੜਾ ਅਗਲੇ ਦੇ ਸੋਟਾ ਮਾਰੇਂਗੀ ਚੱਕ ਕੇ, ਜੇ ਅਗਲਾ ਮੁੱਕਰ ਗਿਆ?
ਫਿਰ ਹੁਣ ਮੈਂ ਸਮਾਨ ਲੈ ਗਈ, ਮੈਂ ਕਿਹੜਾ ਉਹਦੇ ਡਾਂਗ ਮਾਰਦੀ?
ਨਾ, ਤੂੰ ਅਗਲੇ ਨੂੰ ਕਹਿ ਦਿਆ ਕਰ ਭਾਈ ਵੀ ਦੇਖ, ਇੱਕ ਹੱਥ ਪੈਸੇ, ਇੱਕ ਹੱਥ ਸਮਾਨ ਆ।
ਨਹੀਂ, ਮੇਰੀ ਗੱਲ ਸੁਣ, ਮੈਂ ਉਹਨਾਂ ਦੇ ਘਰ 'ਚ ਜਾ ਕੇ ਜਲੂਸ ਕੱਢਦੀ? ਕਮਲੀਏ, ਇਹ ਪਰਦੇ ਦੀਆਂ ਗੱਲਾਂ ਹੁੰਦੀਆਂ ਨੇ ਤੇ ਪਰਦੇ 'ਚ ਹੀ ਰਹਿਣੀ ਚਾਹੀਦੀਆਂ ਨੇ।
ਚੱਲ ਕੋਈ ਨਾ ਮੰਮੀ, ਹੁਣ ਤਾਂ ਮੈਂ ਤੈਨੂੰ ਕਰਤਾ ਮਾਫ ਹੈ, ਹੁਣ ਨਾ ਅਗਲੇ ਨੂੰ ਵੀ ਨਾ ਉਸ ਤੋਂ ਦਈਂ, ਠੀਕ ਹੈ ਨਾ? ਤੇ ਮੈਨੂੰ ਐਂ ਦੱਸ, ਆ ਜਿਹੜੇ ਪੈਸੇ ਆਏ ਨੇ, ਕੀ ਇਹ ਕਿਹਦੇ ਆਏ ਨੇ?
ਤੇ ਇਹ ਪੰਜ ਤਾਂ ਆਹ ਤੇਰਾ ਤਾਇਆ ਦੇ ਕੇ ਗਿਆ।
ਕਿਹੜਾ ਤਾਇਆ?
ਆਹੀ ਤੇਰਾ ਤਾਇਆ ਬੰਤਾ, ਹੋਰ ਕਿਹੜਾ ਤਾਇਆ?
ਬੰਤਾ ਤਾਇਆ? ਇਹ ਕਾਹਤੋਂ ਪਾ ਗਿਆ?
ਲੈ, ਫਰੀ 'ਚ ਥੋੜੀ ਨਾ ਕੋਈ ਪਾ ਕੇ ਗਿਆ।
ਹਾਂ।
ਮਾਲ ਲੈ ਕੇ ਗਿਆ, 5000 ਦਾ ਵੇਚਤਾ ਮੈਂ ਤਾਂ।
ਬੂ ਮੈਂ ਮਰ ਜਾਣੀ। ਨੀ ਉਹਨੂੰ ਕਾਹਤੋਂ ਦੇਣ ਬੈਠੀ ਤੀ ਤੂੰ? ਉਹ ਤਾਂ ਸਾਰੇ ਪਿੰਡ ਚ ਗਾਊਗਾ ਜਾ ਕੇ ਹੁਣ।
ਨਹੀਂ ਗਾਂਦਾ ਹੈਗਾ ਕਮਲੀਏ, ਖਾਣ ਵਾਲਾ ਬੰਦਾ ਨਹੀਂ ਗਾਂਦਾ ਹੁੰਦਾ, ਨਹੀਂ ਭੰਡੀ ਕਰਦਾ।
ਦੇਖੀ ਜਾਈਂ, ਦੇਖੀ ਜਾਈਂ ਤੂੰ, ਨਾਲੇ ਉਹਨੂੰ ਦੱਸੂਗਾ ਜਾ ਕੇ ਤਾਈ ਨੂੰ, ਫੇਰ ਦੇਖੀਂ ਪੁਲਿਸ ਲਿਆਊਗੀ ਉਰੇ।
ਤਾਈ ਨੂੰ ਕਾਹਨੂੰ ਦੱਸਦਾ? ਉਹਨੇ ਛਿੱਤਰ ਖਾਣੇ ਨੇ, ਉਹਨੇ ਰੋਟੀ ਖਾਣੀ ਹੈ, ਛਿੱਤਰ ਨਹੀਂ ਖਾਣੇ ਹੈਗੇ। ਤਾਈ ਨੂੰ ਦੱਸ ਕੇ ਉਹਨੂੰ ਮਿਲ ਜਾਊਗੇ ਪੂੜੇ।
ਚਾਹੇ ਰੋਟੀ ਖਾਣੀ ਆ, ਮੈਨੂੰ ਨਹੀਂ ਪਤਾ ਹੈਗਾ, ਪਰ ਦੇਖੀ ਜਾਈਂ, ਹੈਂ, ਉਹ ਆਪਣਾ ਜਲੂਸ ਕਢਾਊਗੀ ਉਰੇ। ਉਹਨੂੰ ਕਿਉਂ ਦੇਣ ਬੈਠੀ ਤੀ ਤੂੰ? ਤਾਂ ਬੌਲੀ ਆ ਜਮੀ ਮੰਮੀ।
ਮੈਂ ਕਿਹੜਾ ਉਹਦੇ ਕੋਲੇ ਢੋਲ ਵਜਾ ਕੇ ਆਈ ਸੀ?
ਆਪ ਪਤਾ ਲੱਗ ਗਿਆ।
ਆਪ ਤੇਰੀ ਤਾਈ ਨੇ ਦੱਸਿਆ ਉਹਨੂੰ।
ਤਾਈ ਨੂੰ ਕਿਹਨੇ ਦੱਸਤਾ?
ਉਹ ਮੇਰਾ ਡੋਲੂ ਨਹੀਂ ਡਿੱਗਿਆ ਸੀ, ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ, ਉੱਥੋਂ ਤੇਰੀ ਤਾਈ ਨੂੰ ਸ਼ੱਕ ਹੋ ਗਿਆ।
ਸ਼ੱਕ? ਨਾ, ਇਹ ਕਿਵੇਂ ਸ਼ੱਕ ਹੋ ਗਿਆ? ਤੂੰ ਉਦੋਂ ਤਾਂ ਕਹਿੰਦੀ ਸੀਗੀ, ਆਹ ਮੈਂ ਕਹਿਤਾ ਵੀ ਦਾਲ ਡਿੱਗ, ਹਾਂ ਦਾਲ ਇਹਦੇ ਵਿੱਚ।
ਉਹ ਤਾਂ ਮੈਂ ਕਿਹਾ ਸੀ, ਨਾਲੇ ਤੇਰਾ ਤਾਇਆ ਗੱਲ ਸਮਝ ਗਿਆ ਉਹਦੀ। ਤੇਰਾ ਤਾਏ ਨੇ ਦੱਸਿਆ, ਕਹਿੰਦਾ ਮੈਂ ਗੱਲ ਸਾਰੀ ਬੋਚ ਲਈ, ਇਹੀ ਜਿਹੀ ਕੋਈ ਗੱਲ ਨਹੀਂ ਹੈਗਾ, ਡਰਨ ਵਾਲੀ ਗੱਲ ਨਹੀਂ।
ਡਰਨ ਵਾਲੀ ਕਿਉਂ ਨਹੀਂ ਹੈਗੀ ਮੰਮੀ, ਉਹ ਤਾਂ ਆਪਣੇ ਤੋਂ ਹੀ ਮੱਚਦੇ ਨੇ।
ਨਹੀਂ, ਉਹ ਤਾਂ ਮੈਨੂੰ ਵੀ ਪਤਾ ਹੈ ਵੀ ਉਹ ਮੱਚਦੇ ਨੇ, ਫਿਰ ਆਪਾਂ ਕਿਹੜਾ ਉਹਨਾਂ ਨੂੰ ਫੁੱਲ ਬਖੇਰਦੇ ਆ? ਜਿਹੀ ਜੀ ਕੋਈ ਕਰਦਾ, ਇਹੀ ਜੀ ਕਰਵਾ ਲੈਂਦਾ। ਗੱਲ ਸੁਣ ਮੇਰੀ, ਘਰ ਦੀ ਘਰ 'ਚ ਗੱਲ ਰਹਿ ਜਾਂਦੀ ਹੈ। ਨਾਲੇ ਤੇਰੇ ਤਾਏ ਨੇ ਤਾਂ ਐ ਵੀ ਕਿਹਾ ਵੀ ਮੈਂ ਅੱਗੇ ਵੀ ਵਿਕਾ ਦੂੰ ਤੁਹਾਡਾ ਨਸ਼ਾ।
ਸੱਚੀ?
ਹੋਰ, ਗਾਹਕ ਲੈ ਕੇ ਆਇਆ ਕਰੂਗਾ।
ਮੈਨੂੰ ਨੀ ਯਕੀਨ ਹੈਗਾ, ਮੈਨੂੰ ਨੀ ਯਕੀਨ ਹੈਗਾ ਕਿਸੇ ਤੇ। ਮੈਨੂੰ ਤਾਂ ਤਾਏ ਤੇ ਉਹੀ ਨੀ ਯਕੀਨ ਹੈਗੇ ਆ। ਜਾਣ ਕੇ ਦੇਖੀ, ਉਹ ਸੂਹਾਂ ਲੈ ਲੈ ਕੇ ਆਪਾਂ ਨੂੰ ਪੁਲਿਸ ਚ ਨਾ ਫੜਾ ਦੇ।
ਨਹੀਂ, ਨਹੀਂ ਫੜਾਂਦਾ, ਨਾਲੇ ਆਪ ਨਹੀਂ ਫੜਿਆ ਜਾਊਗਾ ਭਲਾ? ਜੇ ਨਸ਼ਾ ਫੜਾਉਣ ਵਾਲੇ ਨੂੰ ਵੇਚਦੇ ਨੇ, ਨਸ਼ਾ ਕਰਨ ਵਾਲੇ ਨੂੰ ਵੀ ਪੁਲਿਸ ਫੜ ਕੇ ਲੈ ਕੇ ਜਾਂਦੀ ਹੈਗੀ। ਨਸ਼ਾ ਕਰਨ ਵਾਲੇ ਨੂੰ ਵੀ ਨਹੀਂ ਬਖਸ਼ਦੀ ਹੈਗੀ।
ਨਾ ਨਾ, ਕਰਨ ਕੁਰਨ ਵਾਲੇ ਨੂੰ ਨਹੀਂ, ਫਿਰ ਤਾਂ ਵੇਚਣ ਵਾਲੇ ਨੂੰ ਫੜਦੀ ਹੁੰਦੀ ਐ। ਫਿਰ ਤਾਂ ਆਪਣੇ ਤੇ ਆਊਗੀ ਗੱਲ ਸਾਰੀ।
ਫਿਰ ਭਾਈ ਮੈਂ ਤਾਂ ਇਹੋ ਜਿਹਾ ਕਿੱਤਾ ਛੇੜਿਆ ਨਹੀਂ ਹੈਗਾ।
ਫਿਰ ਤੂੰ ਉਹਨੂੰ ਕਾਹਤੋਂ ਵੇਚਣ ਬੈਠੀ ਸੀ? ਮੈਂ ਕਿਹੜਾ ਤੈਨੂੰ ਕਿਹਾ ਸੀ ਵੀ ਉਹਨੂੰ ਵੇਚੀ?
ਜਦੋਂ ਆਪਣੇ ਘਰੇ ਆ ਗਿਆ, ਫਿਰ ਮੈਂ ਕੀ ਕਰਾਂ? ਉਹ ਤਾਂ ਕਹਿੰਦਾ
ਤੂੰ ਉਹਨੂੰ ਲੈ ਗੱਲਾਂ 'ਚ ਹੀ ਨਾ ਆਉਣ ਦਿੰਦੀ ਕਿ ਸਾਨੂੰ ਮੈਨੂੰ ਮੂੰਹ ਨੂੰ ਨਹੀਂ ਪਤਾ ਹੈਗਾ ਵੀ ਕੌਣ ਵੇਚਦਾ ਨਸ਼ਾ ਨੁਸ਼ਾ ਸਾਡੇ, ਅਸੀਂ ਨਹੀਂ ਵੇਚਦੇ ਹੈਗੇ।
ਬਥੇਰਾ ਕਿਹਾ ਸੀ, ਉਹ ਤਾਂ ਦੁਨਾ ਤੇਰਾ ਤਾਇਆ ਤਾਂ ਕੁੱਕੜ ਦੇ ਫੋਨ 'ਚ ਕਰਦਾ ਸੀ ਪੈਸੇ।
ਹਾਂ।
ਹੋਰ ਮਹਾਂ ਲੈ ਉਹ ਪੁੱਛੂਗਾ ਵੀ ਆ ਕਿੱਥੋਂ ਆਏ, ਕੀ ਆਏ, ਹੋਰ ਹੀ ਜੱਬ ਛੱਡ ਗਿਆ ਸੀਗਾ।
ਦੇਖ ਲੈ ਹੈ, ਤੂੰ ਫਿਰ ਗੂਗਲ ਪੇ ਨੰਬਰ ਮੇਰਾ ਦਿੱਤਾ ਹੈ?
ਤੇਰਾ ਹੈਗਾ, ਤੇਰੇ ਤਾਈ ਕੋਲੇ ਨੰਬਰ ਹੈ ਤਾਂ ਹੈਗਾ ਤੇਰਾ, ਤੇਰੇ ਤਾਏ ਹੋਰਾਂ ਕੋਲੇ। ਉਹ ਕਿਹੜਾ ਕੋਈ ਬਗਾਨੇ ਨੇ, ਆਪਣੇ ਸੱਕੇ ਤਾਂ ਹੈਗੇ ਨੇ।
ਚੱਲ ਦੇਖੀ ਜਾਊਗੀ ਕੀ ਬਣਦਾ ਕੀ 5-5000 ਦੇ ਵਿੱਚ ਹੈ ਬਸ ਇੰਨੇ।
ਤੇ ਹੁਣ ਚੱਲ ਉਹ ਐ ਨਾ ਨਹੀਂ, ਇੰਨਾ ਕੁ ਤਾਂ ਦਿੱਤਾ ਹੈਗਾ, ਉਹ ਨਾ ਗਿੱਲਾ ਪੀਣਾ ਪਾ। ਆਹੋ।
ਇੰਨਾ ਕੀ ਹੁੰਦਾ ਤਾਂ।
ਚੱਲ ਕੋਈ ਨਾ, ਆਪ ਦੇ ਨੇ, ਫਿਰ ਕੀ ਹੋ ਗਿਆ, ਪੈਸੇ ਫਿਰ ਵੱਧ ਦੇ ਜੂੰਗਾ ਕਹਿੰਦਾ ਮੈਂ। ਤੂੰ ਐ ਕਰ ਹੁਣ, ਐਵੇਂ ਨਾ ਗਿੱਲਾ ਪੀਣਾ ਪਾ, ਐ ਚ ਦੇ ਮੈਨੂੰ 2500 ਰੁਪਿਆ।
ਨਹੀਂ, ਲੱਖ ਰੁਪਇਆ ਤੈਨੂੰ ਕਹਿ ਤਾਂ ਦਿੱਤਾ ਵੀ ਲੱਖ ਰੁਪਇਆ ਹੋ ਜਾਣ ਦੇ, ਫੇਰ ਕਢਾਵਾਂਗੇ। ਹੈ, ਗੱਲੇ ਨਹੀਂ ਸੁਣਦੀ ਹੁੰਦੀ ਕਿਸੇ ਕੰਜਰ ਦੀ।
ਚੱਲ ਚੰਗਾ ਭਾਈ, ਫਿਰ ਤੂੰ ਐ ਕਰ, ਕੋਈ ਕਾਪੀ ਕੂਪੀ ਲਾ ਲੈ, ਉਹ ਤੇ ਸਾਰੇ ਲਿਖੀ ਜਾਈਂ, ਤੇਰਾ ਕੋਈ ਪਤਾ ਨਹੀਂ ਹੈਗਾ ਕਦੋਂ ਮੁੱਕਰ ਜੇ।
ਇਹ ਤੇ ਹਜੇ ਦਿਮਾਗ ਇਹੋ ਜਿਹਾ ਲਾਇਆ ਰੱਬ ਨੇ ਤੇਰਾ, ਨਹੀਂ ਮੁੱਕਰਦੀ ਹੈਗੀ। ਮੈਂ ਲੈ ਕੇ ਜਾਊਂਗੀ ਕਿੱਥੇ, ਦੇ ਦੂੰਗੀ ਤੈਨੂੰ, ਜੇ ਲੱਖ ਰੁਪਇਆ ਹੋ ਗਿਆ ਦੇ ਦੂੰਗੀ।
ਚੱਲ।
ਹੋ ਜਾਣ ਦੇ।
ਆਹੋ।
ਉਹਨਾਂ ਤੋਂ ਲਿਆਈ, ਜਿਹੜੇ ਰਹਿ ਗਏ, ਦੋ ਘਰ ਰਹਿ ਗਏ।
ਆਹੋ, ਫੜ ਲਿਆਉਂਗੀ।
ਫੜ ਲਿਆਈ ਉਹਨਾਂ ਤੋਂ।
ਤੂੰ ਫਿਕਰ ਨਾ ਕਰ, ਆ ਹੁਣ ਆ ਜਾਣਗੇ ਉਹ ਤਾਂ ਕੱਲ ਪਰਸੋਂ ਤਾਈਂ।
ਮੇਰੀ ਗੱਲ ਸੁਣ ਲੈ, ਗੇੜੇ ਨਾ ਮਾਰਿਆ ਕਰ ਬਾਹਲੇ, ਫਿਰ ਤਾਂ ਉਹਨਾਂ ਦੀ ਬੁੜੀਆਂ ਨੂੰ ਪਤਾ ਲੱਗ ਜੂਗਾ। ਪਰਦੇ ਨਾਲ ਜਾਇਆ ਕਰ, ਜਿਨ੍ਹਾਂ ਨੂੰ ਦੇ ਕੇ ਆਉਣੀ ਹੁੰਦੀ ਆ ਸਮਾਨ, ਉਹਨਾਂ ਤੋਂ ਫੜ ਕੇ ਲਿਆਇਆ ਕਰ। ਬੁੜੀਆਂ ਬਾੜੀ ਨੂੰ ਕਹਿੰਦੀ ਜਾ ਕੇ
ਨਾ ਨਾ, ਮੈਂ ਤਾਂ ਗਲੀਆਂ 'ਚ ਗੀਤ ਗਾਂਦੀ ਜਾਂਦੀ ਹੁੰਦੀ ਆ, ਹੈਨਾ? ਕਿਉਂ ਆਲੂ ਗੰਢੇ ਨੇ ਇਹ ਵੀ ਮੈਂ ਬੋਲ ਮਾ ਹੋਕਰੇ ਮਾਰਦੀ ਫਿਰਦੀ ਆ।
ਮੈਂ ਤੈਨੂੰ ਦੱਸਿਆ ਹੈ, ਕਈ ਵਾਰ ਬੁੜੀ ਕੋਲੇ ਜਾ ਕੇ ਕਰਦੇ ਗੱਲ ਉਹਨਾਂ ਦੇ ਕੋਲੇ।
ਜੇ ਮੇਰੇ ਤੇ ਨਹੀਂ ਯਕੀਨ, ਆਪਦਾ ਆਪ ਵੇਚ ਆਇਆ ਕਰ ਫਿਰ।
ਉਹਨਾਂ ਨੂੰ ਐਂ ਕਹਿ ਦਿਆ ਕਰ ਭਈ ਪਰਦੇ ਨਾਲ ਸਾਡੇ ਘਰੇ ਆ ਜਾਇਆ ਕਰੋ। ਹੋਰ ਹੁਣ ਫਿਰ ਐਂ ਤਾਂ ਜਦੋਂ ਜਾਵਾਂਗੇ, ਕੋਈ ਬੁੜੀ ਹੁੰਦੀ ਹੈ ਘਰੇ, ਪਤਾ ਲੱਗ ਜੂਗਾ ਨਾ ਉਹਨੂੰ।
ਨਹੀਂ, ਅਕਲ ਦੀ ਅੰਨ੍ਹੀਏ, ਮੈਨੂੰ ਤਾਂ ਤੂੰ ਕਹੀ ਜਾਨੀ ਐ, ਮੱਤਾਂ ਦਈ ਜਾਨੀ ਐ, ਤੈਨੂੰ ਅਕਲ ਹੈਗੀ ਐ? ਕਿਉਂ? ਆਖੇ ਸਾਡੇ ਘਰੇ ਆ ਜਾ ਕਰੋ, ਜਦੋਂ ਆਪਣੇ ਘਰੇ ਲੈਣਾਂ ਲੱਗ ਗਈਆਂ, ਫੇਰ ਨਹੀਂ ਗਵਾਂਢੀਆਂ ਨੂੰ ਸ਼ੱਕ ਹੋਊਗਾ ਵੀ ਇਹਨਾਂ ਦੇ ਇੱਕ ਵੜਦਾ ਇੱਕ ਨਿਕਲਦਾ।
ਨਹੀਂ, ਟਾਈਮਿੰਗ ਰੱਖ ਦਾਂਗੇ, ਟਾਈਮਿੰਗ।
ਆਹੋ, ਚੱਲ ਕੋਈ ਨਾ, ਤੂੰ ਉਹ ਤੇਰੀ ਸਹੇਲੀ ਨੂੰ ਫੋਨ ਫੋਨ ਲਾ ਕੇ ਨਾ ਹੋਰ ਕਰ ਲੈ, ਤਾਂ ਮੁੱਕਣ ਵਾਲਾ ਹੋ ਰਹੇਗਾ।
ਮੁੱਕਣ ਵਾਲਾ ਵੀ ਹੋ ਗਿਆ?
ਆਹੋ, ਹੋਰ ਕਰ ਲੈ ਇੰਤਜ਼ਾਮ ਛੇਤੀ।
ਚੱਲ ਕੋਈ ਨਾ, ਜਦੋਂ ਮੁੱਕ ਗਿਆ ਮੈਨੂੰ ਦੱਸ ਦੀਂ, ਮੈਂ ਉਹਦੀ ਫੋਨ ਕਰਕੇ ਮੰਗਾ ਲੂੰਗੀ ਫਿਰ।
ਕੋਠੀ ਵੀ ਪਾਣੀ ਐ।
ਨਹੀਂ, ਪਾ ਲਾਂਗੇ ਕੋਠੀ, ਚਿੰਤਾ ਕਿਉਂ ਕਰਦੀ ਐ?
ਲੈ, ਸੋਚ ਤਾਂ ਹੁੰਦੀ ਹੋਈ ਐ।
ਹਾਂ।
ਲਿਟ ਜਾ ਹੁਣ।
ਜਦੋਂ ਮਹੀਨੇ 'ਚ ਇੰਨੇ ਪੈਸੇ, ਆਹ ਇੱਕ ਦਿਨ 'ਚ ਇੰਨੇ ਪੈਸੇ ਬਣ ਸਕਦੇ ਨੇ, ਮਹੀਨੇ ਤਾਂ ਦੇਖੀ ਲੱਖਾਂ ਦੇ ਲੱਖ ਡਿੱਗਣਗੇ। ਕਰ ਦਿੰਦੀ ਆ ਫੋਨ ਉਹਨੂੰ ਮੈਂ।
ਲੈ ਆ ਤਾਂ ਗਿਆ।
ਕਿਵੇਂ ਹੈ ਜੀ, ਸਮਾਨ ਵਧੀਆ?
ਬਸ ਬਸ, ਕਹਿੰਦਾ ਸਮਾਨ ਵਧੀਆ ਹੈ।
ਮੈਨੂੰ ਤਾਂ ਕਿਸੇ ਮੁੰਡੇ ਨੇ ਭੇਜਿਆ, ਪਹਿਲੀ ਵਾਰੀ ਆਇਆ ਮੈਂ ਤਾਂ।
ਵੇ ਤੂੰ ਸਮਾਨ ਨੂੰ ਇੱਕ ਵਾਰੀ ਲਾ ਕੇ ਤਾਂ ਦੇਖੀ, ਤੂੰ ਤਾਂ ਬਾਰ-ਬਾਰ ਮੰਗੇਗਾ। ਨਾਲੇ ਭਾਵੇਂ ਰੋਟੀ ਖਾਣੀ ਭੁੱਲ ਜੇ ਤੂੰ, ਪਰ ਸਮਾਨ ਲਾਉਣਾ ਨਹੀਂ ਭੁੱਲਦਾ ਹੈਗਾ। ਪੈਸੇ ਪੂਰੇ ਨੇ?
ਬਸ। ਹਾਂ, ਪੂਰੇ ਜਮਾ ਜੀ।
ਅੱਛਾ, ਮੈਨੂੰ ਵੀ ਬਲਵੀਰੋ ਕਹਿੰਦੇ ਆ ਹੈ।
ਰਿਜ਼ਲਟ ਵਧੀਆ ਹੋਣਾ ਚਾਹੀਦਾ। ਰਿਜ਼ਲਟ ਵਧੀਆ ਹੋਵੇ ਬਸ, ਫਿਰ ਤਾਂ ਚਾਰ ਮੁੰਡੇ ਹੋਰ ਵੀ ਆਇਆ ਕਰਨਗੇ।
ਹਾਂ ਹਾਂ, ਚੱਲ ਵਧੀਆ, ਲਾ ਦੀ ਤੂੰ ਗਾਹਕ ਚੰਗਾ।
ਹਾਂ, ਕੋਈ ਗੱਲ ਨਹੀਂ।
ਲੈ, ਵਧੀਆ ਹੋ ਗਈ ਅੱਜ ਤਾਂ ਬੋਣੀ ਜੀ। ਕੰਮ ਤਾਂ ਇਹ ਵਧੀਆ ਹੈ, ਪਰ ਕਿਸੇ ਦੀ ਨਜ਼ਰ ਨਾ ਲੱਗ ਜੇ। ਮੈਂ ਤਾਂ ਸੋਚਦੀ ਸੀ ਬਈ ਚੱਲ ਜੱਸੀ ਸਿਲਾਈ ਕਢਾਈ ਦਾ ਕਰ ਲੈ, ਪਰ ਆ ਸਿਲਾਈ ਕਢਾਈਆਂ ਚ ਕੀ ਹੈ, ਮੱਥਾ ਪਕਾਈ ਹੈ। ਨਾਲੇ ਕੋਈ 100 ਰੁਪਿਆ ਪਤਾ ਨਹੀਂ ਦੇ ਕੇ ਜਾਂਦੀ ਹੈ, ਪਤਾ ਨਹੀਂ ਨਹੀਂ। ਆ ਤਾਂ ਨਾ ਆ ਕੇ ਸਹੀ ਗੱਲ ਹੈ, ਸਾਡੇ ਤਾਂ ਮਹੀਨੇ ਦੇ ਅੰਦਰ ਅੰਦਰ ਕੋਠੀ ਪਵਾ ਦੂ। ਚੱਲੀਏ।
ਐਂ ਭਲਾ ਦੀ ਹੁਣ ਕਿੱਥੇ ਕੰਮ ਵਾਲੀਆਂ ਬੁੜੀਆਂ ਮਿਲਦੀਆਂ ਨੇ, ਉਹੀ ਮਾਰੀ ਜਾਂਦੀ ਹੈ ਭਕਾਈ ਸਾਰਾ ਦਿਨ। ਹੋਰ ਚੰਗੀ ਭਲੀ ਆਪ ਤੋਂ ਨਹੀਂ ਕੰਮ ਹੁੰਦਾ ਉਹ ਤੋਂ।
ਉਹ ਆ ਵੀ ਕੁਕੜਾ, ਕੀ ਹਾਲ ਹੈ?
ਕਿਵੇਂ ਆ? ਠੀਕ ਆ, ਵਧੀਆ। ਲੈ ਤੈਨੂੰ ਫੁੱਲ ਦੇਵਾਂ।
ਕਿੱਧਰੋਂ ਆਇਆ?
ਉਹ ਮੈਂ ਤਾਂ ਯਾਰ ਗਿਆ ਸੀ ਕੰਮ ਵਾਲੀ ਬੁੜੀ ਪੁੱਛਣ ਯਾਰ।
ਆ ਸ਼ਾਮੇ ਖੜ ਮਾੜਾ, ਤੇਰੇ ਨਾਲ ਗੱਲ ਕਰਨੀ ਹੈ। ਕੀ ਪੁੱਛਣ ਗਿਆ ਰੀਆ?
ਹਾਂ, ਓਏ ਘਰੇ ਕੰਮ ਵਾਸਤੇ ਤੈਨੂੰ ਪਤਾ ਤੇਰੇ ਭਰਜਾਈ ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ, ਬੁੜੀ ਪੁੱਛ ਕੇ। ਮੈਂ ਤਾਂ ਕਿਹਾ ਸੀ ਵੀ ਚੰਗੀ ਭਲੀ ਤੂੰ ਫਿਰਦੀ ਆ, ਕਰ ਲਿਆ ਕਰ ਕੰਮ, ਜ਼ਰੂਰੀ ਉਹੀ ਬਸ ਸ਼ਰੀਕਾ ਯਾਰ।
ਅੱਛਾ, ਮੈਂ ਤੇ ਕਿਸੇ ਬੁੜੀ ਨੂੰ ਸਮਾਨ ਸਮੂਨ ਦੇਣ ਗਿਆ ਸੀਗਾ।
ਉਹ ਕਿਹੜਾ ਸਮਾਨ ਆ?
ਲੈ ਕਹਿੰਦਾ ਕਿਹੜਾ ਸਮਾਨ? ਸਾਰੇ ਪਿੰਡ 'ਚ ਇੱਕ ਸਮਾਨ ਪੈ ਰਿਹਾ ਕੁੱਕੜਾ ਯਾਰ, ਕਿਉਂ ਮੂਰਖ ਬਣਾਉਣਾ?
ਕਿਹੜੀ ਗੱਲ ਦਾ ਸਮਾਨ ਪੈ ਰਿਹਾ? ਗੱਲ ਤਾਂ ਦੱਸ ਮੈਨੂੰ, ਤਾਂ ਉਹੀ ਉਲਝਾਈ ਜਾਂਦਾ ਗਾ, ਐਂ ਜੀ ਕਿ ਚੱਕੀ ਜਾਂਦਾ ਗਾ।
ਚਿੱਟਾ।
ਉਹ ਕਿਹੜਾ ਚਿੱਟਾ? ਕਿਤੇ ਊਂ ਨਾ ਸਿਆਪਾ ਖੜਾ ਕਰਦੀ ਕੋਈ।
ਓਏ ਮੈਂ ਤਾਂ ਤੇਰਾ ਆਪਦਾ ਬੰਦਾ, ਮੈਨੂੰ ਤਾਂ ਸਮਾਨ ਦੇ ਦੇ ਯਾਰ।
ਉਹ ਜੇ ਤੂੰ ਆਪ ਦਾ ਤਾਈਓ ਇੱਥੇ ਖੜਾ ਨਹੀਂ, ਬੂਥ ਰੰਗ ਦਾ ਮੈਂ ਤੇਰੀ। ਤੂੰ ਗੱਲ ਕਹੀ ਜੀ ਕਰੀ ਉਹੀ ਬਿਨਾਂ ਗੱਲ ਤੋਂ ਸਮਾਨ ਵੇਚਦਾ, ਸਮਾਨ ਵੇਚਦਾਗਾ।
ਓ ਯਾਰ ਬੂਥ ਰੰਗ ਦਾ ਕਹਿੰਦਾ, ਅੱਧੇ ਪਿੰਡ ਨੂੰ ਸਮਾਨ ਵੇਚਤਾ, ਮੇਰੀ ਤੂੰ ਬੂਥ ਰੰਗ ਤੇ ਆ ਗਿਆ।
ਉਹ ਕਿਹੜੇ ਕੰਜਰ ਨੂੰ ਮੈਂ ਵੇਚਿਆ, ਤੂੰ ਦੱਸ ਤਾਂ ਦੇ। ਮੈਂ ਤਾਂ ਬੰਦਰਾ ਖੁਦ ਆਪ ਨਹੀਂ ਪੀਂਦਾ ਖਾਂਦਾ ਕੁਛ।
ਬੁੜੀਆਂ ਰਾਹੀਂ ਸਮਾਨ ਵੇਚਦੇ ਤੁਸੀਂ ਡੋਲੂਆਂ 'ਚ ਪਾ ਪਾ।
ਉਹ ਕਿਹੜਾ ਕੰਜਰ ਕਹਿੰਦਾ? ਤੂੰ ਹੱਦ ਹੋ ਗਈ ਤੂੰ ਯਾਰ, ਵਿੱਚੇ ਬੁੜੀਆਂ ਨੂੰ ਬਦਨਾਮ ਕਰੀ ਜਾਂਦਾ ਪੰਦਰਾ। ਤੂੰ ਮੇਰਾ ਨਾਂ ਲੈ ਤਾਂ ਉਹੀ ਗੱਲ, ਮੈਂ ਤਾਂ ਗੁੱਸਾ ਹੀ ਨਾ ਤੇਰੇ ਤੇ। ਤੂੰ ਵਿੱਚ ਬੁੜੀਆਂ ਕਹੀ ਨਾ, ਸਾਡੀਆਂ ਬੁੜੀਆਂ ਦਾ ਇਹੋ ਜਿਹਾ ਕੰਮ ਉਹ ਵੀ ਨਹੀਂ ਕਰਦੀਆਂ, ਮੈਂ ਤਾਂ ਦਾਰੂ ਤੱਕ ਨਹੀਂ ਪੀਣ ਦਿੰਦੀਆਂ ਉਹ।
ਓ ਯਾਰ ਉਹ ਤੂੰ ਨਹੀਂ ਦੇਣਾ ਸਮਾਨ ਨਾ ਦੇ, ਐ ਮੂਰਖ ਤਾਂ ਨਾ ਬਣਾ।
ਓਏ ਮੈਨੂੰ ਤੇਰੇ ਤੇ ਨਹੀਂ ਹੈਰਾਨ ਵੀ ਤੂੰ ਮੈਨੂੰ ਕਹੀ ਕੀ ਜਾਂਦਾ ਹੈਗਾ, ਮੈਨੂੰ ਸਮਝ ਨਹੀਂ ਆਉਂਦੀ ਤੈਨੂੰ।
ਇਹੀ ਕੀ ਐ?
ਬਈ ਤੂੰ ਨਸ਼ਾ ਵੱਧ ਕੀਤਾ, ਤੈਨੂੰ ਉਹੀ ਭੁਲੇਖਾ ਪੈ ਗਿਆ। ਤੂੰ ਆਪਦਾ
ਉਹ ਨਸ਼ਾ ਤਾਂ ਸੋਫੀ ਫਿਰਦਾ ਇਹਦੇ ਇੱਥੋਂ ਮੰਗੀ ਨਾ ਵੀ ਦੇ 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 ਯਾਰ।
ਮੈਂ ਕਿੱਥੋਂ ਅੱਗੇ ਤੂੰ ਮੈਥੋਂ ਕਦੇ, ਮੈਂ ਤੈਨੂੰ ਦੇਖਿਆ ਤੂੰ ਮੈਨੂੰ ਕਦੇ ਨਸ਼ਾ ਵੇਚਦੇ ਨੂੰ ਜਾਂ ਕੁਛ ਕਰਦੇ ਨੂੰ? ਤੂੰ ਗੱਲਾਂ ਕਿਹੋ ਜਿਹੀਆਂ ਕਰਦਾ, ਮੈਂ ਹੈਰਾਨ ਆ ਤੇਰੇ ਤੇ ਯਾਰ ਇਸ ਗੱਲ ਤੇ।
ਉਹ ਤੂੰ ਤਾਂ ਨਹੀਂ ਵੇਚਦਾ, ਬੁੜੀਆਂ ਰਾਹੀਂ ਤਾਂ ਵੇਚਦਾ, ਤੇਰੀ ਮਾਂ ਤਾਂ ਡੋਲੂਆਂ 'ਚ ਪਾ ਪਾ ਲੈ ਕੇ ਜਾਂਦੀ ਹੈਗੀ।
ਉਹ ਜਾ ਵਗ ਜਾ ਯਾਰ। ਓਏ ਤੈਨੂੰ ਕਿਸੇ ਨੇ ਭੁਲੇਖਾ ਪਾਤਾ, ਐਵੇਂ ਲੜਵਾ ਦੂ ਕੋਈ ਅਗਲਾ। ਉਹ ਕੋਈ ਦੁੱਧ ਪਾਣੀ ਲੈਣ ਗਈ ਉਹ ਕਿਸੇ ਦੇ।
ਭੁਲੇਖਾ ਪਾ ਤਾਂ ਹਰੇਕ ਮੋੜ ਤੇ ਗੱਲ ਹੁੰਦੀ ਹੈ, ਹਰੇਕ ਮੋੜ ਤੇ ਜਿੱਥੇ ਚਾਰ ਬੰਦੇ ਬਹਿੰਦੇ ਨੇ, ਤੁਹਾਡੀ ਬੁੜੀ ਤੇ ਤੇਰੀ ਗੱਲ ਚੱਲਦੀ ਹੈ।
ਓ ਯਾਰ ਵਗ ਜਾ ਬਸ ਯਾਰ, ਐਵੇਂ ਲੜ ਪਾਂਗੇ ਯਾਰ।
ਮਰਜੀ ਹੈ ਕੁੱਕੜਾ, ਆਪਦੇ ਬੰਦੇ ਨੂੰ ਨਹੀਂ ਦਿੰਦਾ ਸਮਾਨ ਹੁਣ।
ਬਈ ਮੈਂ ਤੈਨੂੰ ਗੱਲ ਦੱਸਤੀ, ਇੱਕ ਮੇਰਾ ਬਲੱਡ ਵਾਜੂ, ਤੂੰ ਤੁਰ ਜਾ। ਨਾ ਤਾਂ ਅਸੀਂ ਕਦੇ ਇਹੋ ਜਿਹਾ ਕੰਮ ਕੀਤਾ, ਨਾ ਇਹੋ ਜਿਹੇ ਕੰਮ ਵੱਲ ਦੇ ਜਾਈਏ। ਕਾਣ ਤੂੰ ਬੁੜੀਆਂ ਤਾਂ ਬਾਹਲੀ ਦੂਰ ਦੀ ਗੱਲ ਆ, ਤਾਂ ਮੈਨੂੰ ਨਹੀਂ ਕਦੇ ਦਾਰੂ ਦੀ ਘੁੱਟ ਪੀਣ ਦਿੰਦੀ ਤੂੰ। ਹੱਦ ਆ ਤੇਰੇ ਵਾਲੀ ਯਾਰ।
ਐਂ ਕਰੀ ਹੱਥ ਨੂੰ ਤੇਰੇ 10 ਬੰਦੇ ਹੋਰ ਆਉਣਗੇ ਫਿਰ।
ਐਵੇਂ ਨਾ ਹੋਰ ਕਿਸੇ ਕੋਲ ਭਕਾਈ ਮਾਰਦੀ, ਉਹ ਚੌੜ ਕਰੀ ਜਾਂਦਾਗਾ।
ਪਕਾਈ ਐ ਤਾਂ ਕੀ ਗੱਲ ਐ ਚ।
ਹਾਏ ਇੰਨੀ ਮੇਰੀ ਗੱਲ ਸੁਣ ਮੰਮੀ, ਇਹ ਆਪਾਂ ਸੂਟ ਲੈ ਲਈਏ ਇੱਕ ਸੋਹਣਾ ਸੋਹਣਾ ਜਿਹਾ, ਦੋਨੇ ਜਾਣੀਆਂ।
ਹਾਂ। ਅੱਛਾ, ਸੂਟ ਤਾਂ ਲੈ ਆਵਾਂਗੇ।
ਹਾਂ ਹਾਂ,
ਪਹਿਲਾਂ ਮੈਂ ਤੈਨੂੰ ਕਿੰਨੇ ਵਾਰ ਕਹਿ ਲਿਆ ਵੀਰਾ ਵੀ ਇਹ ਹਿਸਾਬ ਕਿਤਾਬ ਜਿਹਾ ਲਾ ਕੇ ਦੱਸ ਦੇ ਕਿੰਨੇ ਕੁ ਇਕੱਠੇ ਹੋ ਗਏ।
ਹਿਸਾਬ ਕਿਤਾਬ ਲਾ ਲਿਆ, 60 65 ਕੀ ਹੋਇਆ ਹਲ ਤਾਂ।
ਬੂ ਮੈਂ ਮਰ ਜਾ, ਨਹੀਂ 60 65 ਹੀ ਹੋਏਗਾ।
ਹੋਰ ਹੋਣਾ ਨਹੀਂ, ਹੋਰ ਹੋਣਾ, ਤੂੰ ਤਾਂ ਜਾਂਦੀ ਨਹੀਂ ਹੈਗੀ ਦੇਣ। ਉਹ ਖੇਤ ਵਾਲੇ ਮੈਨੂੰ ਫੋਨ ਕਰਕੇ ਸੀਗਾ, ਉਹਨਾਂ ਦੇ ਉਹ ਮੰਗਦਾ ਸੀਗਾ ਜੱਗਾ।
ਅੱਛਾ, ਉਹਨਾਂ ਦੇ ਤਾਂ ਦੇ ਆਉਂਗੀ।
ਹੋਰ
ਮੈਨੂੰ ਤਾਂ ਐ ਸੀ ਵੀਰ ਵੀ ਲੱਖ ਲੁੱਖ ਦੇ ਨੇੜੇ ਲੱਗ ਗਏ ਹੋਣੇ।
ਲੱਖ ਨਾ ਤੇ ਉਹ ਤਾਂ ਕਹਿੰਦਾ ਨਹੀਂ ਮੈਂ ਤਾਂ ਥੱਕ ਗਈ, ਮੈਂ ਤਾਂ ਜਾਈਦਾ ਨਹੀਂ ਹੈਗਾ, ਮੈਂ ਰੈਸਟ ਕਰ ਲਾਂ ਹੈ। ਉਦੋਂ ਤਾਂ ਹੀ ਫਿਰ ਜਾਂਦੀ ਨਹੀਂ ਹੈਗੀ, ਕਿੱਥੇ ਲੱਖ ਹੋ ਜਾਊਗਾ ਇੰਨੀ ਛੇਤੀ, ਲੱਖ ਲੁੱਕ ਹੁੰਦਾ ਹੈਗਾ।
ਹਾਂ, ਕਿਹੜੇ ਥੋੜੀ ਪਕਾਈ ਹੁੰਦੇ।
ਮਾਂ
ਮੁੰਡਾ ਆ ਗਿਆ, ਬੋਲੀ ਨਾ ਹੁਣ ਕੁਛ।
ਚੁੱਪ ਕਰ ਜਾ। ਹੋਰ ਦੇਖੀ ਲੈ, ਮੈਂ ਤਾਂ ਨਾ ਢਿੱਡ ਜਿਹਾ ਬੜਾ ਦੁਖੀ ਜਾਂਦਾ ਮੰਮੀ, ਦਰਦ ਜਿਹਾ ਹੋਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ।
ਹਾਂ, ਦਵਾਈ ਲੈ ਲੈਂਦੀ ਪੁੱਤ। ਆ ਗਿਆ ਪੁੱਤ ਹੈ।
ਆ ਗਏ।
ਮੈਂ ਤਾਂ ਆ ਗਿਆ, ਮੈਨੂੰ ਇੱਕ ਗੱਲ ਦੱਸੋ ਪਹਿਲਾਂ ਸੱਚੋ ਸੱਚ।
ਹਾਂ ਹਾਂ, ਪੁੱਛਾ।
ਆ ਟੱਕਰਿਆ ਸੀਗਾ ਨੰਨੂ
ਕਿਹੜਾ ਨੰਨੂ?
ਲੱਖੇ ਕਾ,
ਹਾਂ,
ਕੀ ਕਹਿੰਦਾ ਸੀ ਵੇ?
ਮੈਨੂੰ ਕਹਿੰਦਾ ਕਿ ਚਿੱਟਾ ਚਾਹੀਦਾ, ਕਹਿੰਦਾ
ਚਿੱਟਾ ਕਿਹੜਾ?
ਲੈ ਨਾ, ਆਪਣੇ ਚਿੱਟਾ ਧਰਿਆ ਪਿਆਗਾ,
ਆ ਜਿਹੜਾ ਨਸ਼ਾ ਹੁੰਦਾਗਾ।
ਫਿਰ ਸਾਨੂੰ ਕਾਹਤੋਂ ਪੁੱਛਦਾ? ਲੈ ਆਪਾਂ ਨੂੰ ਕਾਹਤੋਂ ਪੁੱਛਦਾ ਬੌਲਾ।
ਉਹਨੇ ਨਾ ਸੋਡਾ ਲੈਤਾ, ਕਹਿੰਦਾ ਤੁਹਾਡੀਆਂ ਬੁੜੀਆਂ ਵੇਚਦੀਆਂ ਭਾਈ,
ਹਾਏ ਬੂ ਮੈਂ ਮਰ ਜਾ।
ਕਹਿੰਦਾ ਸਾਰੇ ਪਿੰਡ 'ਚ ਗੱਲ ਉੱਡੀ ਪਈ ਆ। ਮੈਂ ਤਾਂ ਉਹਦੇ ਲੱਪੜ ਮਲਾਉਂਦਾ ਸੀ, ਮੈਂ ਆਖਿਆ ਚੱਲ ਕੀ ਇਹ ਚੌੜ ਕਰਦਾ ਹੋਵੇ ਜਵਾਕ,
ਲਾਉਂਦਾ ਫਿਰ ਲੱਫੜ ਲਾਉਂਦਾ, ਦੇਖ ਲੈ ਤੈਨੂੰ ਪੁੱਛਦਾ।
ਫੜ ਕੇ ਗੋਡਿਆਂ ਥੱਲੇ ਲੈ ਲੈਂਦਾ। ਲੈ ਦੱਸ ਹੈਂ।
ਐਵੇਂ ਤਾਂ ਉਹ ਗੱਲ ਕਹਿੰਦਾ ਨਹੀਂ ਜਿਹੜੇ ਹਿਸਾਬ ਤੇ ਉਹਨੇ ਹਿੱਕ ਠੋਕ ਕੇ ਕਿਹਾ। ਉਹ ਤਾਂ ਕਹਿੰਦਾ ਸਾਰੇ ਪਿੰਡ ਨੂੰ ਪਤਾ, ਕਹਿੰਦਾ ਮੋੜ ਮੋੜ ਤੇ ਗੱਲ ਤੁਹਾਡੀ ਹੁੰਦੀ ਹੈ ਕਹਿੰਦਾ।
ਸਾਡੀ ਕਿੱਧਰੋਂ ਗੱਲ ਹੋਣ ਲੱਗ ਗਈ? ਨਾ ਨਾ
ਮੇਰੀ ਗੱਲ ਸੁਣ ਲਓ ਮਾਂ, ਮੈਂ ਤੁਹਾਨੂੰ ਇੱਕ ਗੱਲ ਦੱਸਤੀ, ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਆ ਤਾਂ ਮੈਨੂੰ ਦੱਸ ਦਿਓ, ਕਿਤੇ ਕੱਲ ਨੂੰ ਇਹ ਨਾ ਹੋਵੇ ਤੁਹਾਨੂੰ ਪੁਲਿਸ ਕਿਹੜੀ ਸੀ ਫਿਰੇ।
ਨਾ ਪੁੱਤ ਨਾ ਪੁੱਤ, ਤੂੰ ਆਪ ਹੀ ਦੇਖ ਆ, ਤੈਨੂੰ ਇਹੋ ਜਿਹੇ ਲੱਗਦੇ ਆ ਅਸੀਂ ਭਲਾ ਹੈਂ?
ਨਾ ਨਾ, ਲੈ ਅਸੀਂ ਕਿਉਂ ਇਹੋ ਜਿਹੇ ਕੰਮ ਕਰਾਂਗੇ? ਹਾਂ ਹਾਏ ਬੂ ਮੈਂ ਮਰ ਜਾ, ਤਾਂ ਹੀ ਨਹੀਂ ਐ ਮਕਾਨ ਜਾਂਦੇ ਹੈਗੇ ਨਸ਼ੇ ਦੀ।
ਪੁੱਤ ਅੱਜ ਲੋਕ ਨਾ ਕੋਈ ਨੀ ਕਿਸੇ ਦੇ ਬਸੇ ਤੇ ਰਾਜੀ, ਐ ਵੀ ਨੀ ਕਿਸੇ ਦੇ ਮਗਰ ਲੱਗਿਆ ਕਰਦੇ ਮੇਰਾ ਸਿਆਣਾ ਪੁੱਤ।
ਜਾਣ ਕੇ ਕਹਤਾ ਨਾ ਉਹਨਾਂ ਨੇ, ਜਾਣ ਕੇ ਕਹਤਾ, ਦੇਖ ਲੈ ਫਸਾਉਣ ਦਾ ਮਾਰਾ।
ਹੋਰ ਵੀ ਇਹਨਾਂ ਦੇ ਘਰੇ ਕਲੇਸ਼ ਪਵੇ ਹੈਂ, ਤਮਾਸ਼ਾ ਦੇਖ ਕੇ ਰਾਜੀ ਨੇ ਲੋਕ।
ਹਾਂ
ਮਾਂ ਉਹਨੂੰ ਕੀ ਲੋੜ ਹੈ ਕਲੇਸ਼ ਪਾਉਣ ਦੀ? ਦੇਖ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੰਦੇ ਬਿਨਾਂ ਇਹ ਕੰਮ ਨਹੀਂ ਚੱਲਦੇ ਹੁੰਦੇ। ਜੇ ਕੋਈ ਤੁਹਾਡੇ 'ਚ ਗੱਲ ਹੈਗੀ ਹੈ ਦੋਨਾਂ 'ਚ, ਕੋਈ ਕਰਦੇ ਹੋ ਨਿੱਕੀ ਗੱਲ, ਦੇਖ ਮੈਨੂੰ ਨਹੀਂ ਪਤਾ ਦੇਖ ਇਹ ਗੱਲ ਦਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਵੀ ਮਨ ਨੂੰ ਸ਼ੱਕ ਜਿਹਾ ਜ਼ਰੂਰ ਹੁੰਦਾ ਹੈਗਾ, ਜਿਹੜਾ ਤੁਸੀਂ ਰੁਪਈਏ ਜੇ ਕੱਢ ਕੇ ਮੈਨੂੰ ਕੱਲ 5-5 ਹਜ਼ਾਰ ਫੜਾਤਾ ਮਿੰਟ 'ਚ।
ਉਹ ਤਾਂ ਲੈ, ਦੇਖੀ ਉਹ ਤਾਂ ਮੇਰੇ ਪੇਕਿਆਂ ਨੇ ਦਿੱਤੇ ਸੀ, ਤੈਨੂੰ ਯਾਦ ਨਹੀਂ ਹੈਗੇ?
ਅੱਗੇ ਤਾਂ ਕਦੇ ਪੇਕਿਆਂ ਨੇ ਦਿੱਤੇ ਨਹੀਂ ਗੇ, ਅੱਜ ਕਿਵੇਂ?
ਬੇਬੇ ਜੇ ਨਾ ਫੜਾਈਏ ਫਿਰ ਤਾਂ ਕਹਿ ਦਿੰਦਾ ਤੂੰ ਹੈ ਨਾ ਵੀ
ਹਾਂ,
ਹਾਂ ਹਾਂ, ਵੀ ਮੈਨੂੰ ਦਿੰਦੇ ਨਹੀਂ ਹੈਗੇ ਕਬੀਲਦਾਰੀ ਮੰਮੀ ਦਾ ਹੱਥ ਦੇਖ ਹੁਣ।
ਮੈਨੂੰ ਪੰਜੀ ਛਿੱਕਾ ਕੱਢ ਕੇ ਦਿੰਦੇ ਨਹੀਂ ਜਮੀ ਵੀ ਹੈ। ਹਾਂ, ਜੇ ਹੁਣ ਫੜਾ ਤੇ ਤਾਂ ਤੂੰ ਹੁਣ ਦੂਜੇ ਲੋਟ ਹੋ ਗਿਆ।
ਮੈਂ ਮਾਂ ਇਹ ਗੱਲ ਕਹਿਣਾ, ਜੇ ਕੋਈ ਗੱਲਬਾਤ ਹੈਗੀ ਆ, ਮੈਨੂੰ ਦੇਖ ਦੱਸ ਦੋ, ਫੇਰ ਤਾਂ ਕੱਲ ਨੂੰ ਕੋਈ ਨਿੱਕੀ ਗੱਲ ਹੋਊਗੀ, ਫਿਰ ਮੈਂ ਕੁਛ ਕਰਤਾ ਲਊ ਤੁਹਾਨੂੰ। ਜਾਂ ਹੁਣ ਤੁਸੀਂ ਭਲਾਂ ਦੀ ਜੇ ਇੱਕ ਮਿੰਟ ਚੱਲ ਮੰਨਦੇ ਹੋ, ਤੁਸੀਂ ਇਹ ਚੀਜ਼ ਕਰਦੇ ਹੋ, ਵੇਚਦੇ ਹੋ, ਤੁਸੀਂ ਮੈਥੋਂ ਚੋਰੀ, ਚੱਲ ਮੈਥੋਂ ਪਰਦਾ ਰੱਖ ਲਿਆ, ਸਾਰੇ ਪਿੰਡ 'ਚ ਬੇਇੱਜ਼ਤੀ ਨਹੀਂ ਹੁੰਦੀ? ਲੋਕ ਤੁਹਾਡਾ ਨਾਂ ਬਦਨਾਮ ਕਰਨਗੇ, ਲੋਕ ਇਹਦਾ ਨਾਂ ਬਦਨਾਮ ਕਰਨਗੇ, ਅਗਲਾ ਹਰ ਇੱਕ ਕਹਿੰਦਾ ਹਰਜੀਤ ਦੀ ਬਹੂ ਵੀ ਨਸ਼ਾ ਵੇਚਦੀ ਹੈ, ਫਿਰ ਕਿੱਡੀ ਬਦਨਾਮੀ ਹੈ। ਚੱਲ ਜੇ ਕਰਨੀ ਹੈ, ਮੈਂ ਇਹ ਨਹੀਂ ਕਹਿੰਦਾ, ਚੱਲ ਚੱਲ ਜੇ ਕਰਨਾ ਵੀ ਫਿਰ ਮੈਂ ਵੀ ਨਾਲ ਲੱਗ ਜੂੰਗਾ, ਤੁਹਾਡਾ ਸਾਥ ਵੀ ਦੇ ਦੂੰ ਅਕਸਰ ਨੂੰ, ਕੋਈ ਨਿੱਕੀ ਗੱਲ ਹੋ ਗਈ। ਐ ਹੁਣ ਤੁਸੀਂ ਤਾਂ ਨੀ ਤੁਰੀਆਂ ਫਿਰੋਗੀਆਂ ਹੁਣ ਸਾਰੇ ਉਹ ਗੱਲਾਂ।
ਕਿਉਂ, ਤੈਨੂੰ ਤਾਂ ਇਤਰਾਜ਼ ਨਹੀਂ ਹੋਊਗਾ ਫਿਰ ਕੋਈ?
ਤਰਾਜ ਤਾਂ ਮੈਨੂੰ ਤਾਂ ਕਾਹਦਾ ਹੁਣ ਫਿਰ, ਜਦੋਂ ਮਾਂ ਕਿਹੜਾ ਕਾਮਲੀ ਆ, ਇਹ ਕਿਹੜਾ ਨਿਆਣੀ ਆ ਵੀ ਇਹਨੂੰ ਪਤਾ ਨਹੀਂ ਗਾ, ਕੋਈ ਸੋਚ ਸਮਝ ਕੇ ਕੰਮ ਕੀਤਾ ਉਹ ਤੁਸੀਂ, ਫਿਰ ਤਾਂ ਮੈਨੂੰ ਦੱਸ ਦੋ।
ਦੇਖ
ਨਾ ਨਾ, ਅਸੀਂ ਤਾਂ ਕਿਉਂ ਵੇਚਣਾ ਹੁਣ ਦੇਖ।
ਦੇਖ ਆਪਸ ਵਿੱਚ ਗੱਲਾਂ ਜੀਆਂ ਨਾ ਕਰੋ।
ਨਾ
ਦੇਖ ਮਾਂ, ਤੂੰ ਦੱਸ ਦੇ ਮੈਨੂੰ ਵੀ ਹੈਗੀ ਇਹ ਗੱਲ ਇਹ ਝੂਠ ਆ?
ਹੁਣ ਤੂੰ ਦੱਸ ਦੇ ਤਾਂ ਕੁੜੇ, ਮੁੰਡਾ ਜਦ ਕਹਿਣ ਲੱਗ ਰਿਹਾ ਵੀ ਮੈਂ ਤੁਹਾਡਾ ਸਾਥ ਦਊਂਗਾ, ਦੱਸ ਪਈ ਸਾਰੀ ਗੱਲ।
ਮੈਨੂੰ ਕੀ ਪਤਾ, ਮੈਨੂੰ ਕੀ ਪਤਾ, ਹੁਣ ਤੂੰ ਦੱਸ ਮੰਮੀ।
ਲੈ ਮੈਂ ਕੀ ਦੱਸਾਂ, ਕਿਹਾ ਤਾਂ ਤੈਂ ਸੀਗਾ, ਇਹਨੇ ਕਿਹਾ ਸੀ ਪੁੱਤ, ਮੈਂ ਤਾਂ ਫੇਰ ਲੱਗੀ ਆ ਇਹਦੇ ਮਗਰ।
ਵੇਚਦੇ ਹੋ? ਦੇਖ ਮੈਂ ਕੁਛ ਨਹੀਂ ਕਹਿੰਦਾ, ਮੈਨੂੰ ਸੱਚ ਸੱਚ ਦੱਸ ਦੇ ਵੀ ਗੱਲ ਕੀ ਆ ਕੀ ਨਹੀਂ।
ਦੱਸ ਦੇ।
ਪੱਕਾ ਕੁਛ ਕਹਿੰਦੇ ਤਾਂ ਨਹੀਂ ਹੈਗੇ ਫਿਰ?
ਮੈਂ ਜਮਾ ਨਹੀਂ ਕੁਛ ਕਹਿੰਦਾ।
ਹਾਂ, ਵੇਚਦੇ ਆ। ਕੁੱਟੂਗਾ ਮੰਮੀ ਮੈਨੂੰ ਲੱਗਦਾ।
ਕੀ ਵੇਚਦੇ ਹੋ? ਕੀ ਵੇਚਦੇ ਹੋ? ਕਿਹੜਾ ਨਸ਼ਾ ਵੇਚਦੇ ਹੋ?
ਉਹ ਆਹੀ ਪੁੱਤ, ਆਹੀ ਜਿਹੜਾ ਅੱਜ ਕੱਲ ਜਵਾਕ ਜਿਹਾ ਲਾਉਂਦੇ ਰਹਿੰਦੇ ਨੇ, ਚਿੱਟਾ ਚੁੱਟਾ ਜਿਹਾ।
ਨਾ ਮੇਰੀ ਗੱਲ ਸੁਣ ਮਾਂ, ਚਲ ਇਹ ਤਾਂ ਮੈਂ ਤੇਰੀ ਗੱਲ ਮੰਨਦਾ, ਤੇ ਫਿਰ ਤੁਸੀਂ ਲਿਆਉਂਦੇ ਕਿੱਥੋਂ? ਪਿੰਡ ਤੁਸੀਂ ਲਵੇ ਕਦੇ ਤੁਸੀਂ ਨਹੀਂ ਗਈਆਂ, ਪਿੰਡ ਚੋਂ ਬਾਹਰ ਤੁਸੀਂ ਨਹੀਂ ਗਈਆਂ, ਤੁਹਾਨੂੰ ਫੜਾ ਕੇ ਕੌਣ ਜਾਂਦਾ, ਕੌਣ ਦੇ ਕੇ ਆਉਂਦਾ ਸਮਾਨ?
ਉਹ ਤਾਂ ਵੀਰ ਆਪਦੀ ਘਰ ਵਾਲੀ ਨੂੰ ਪੁੱਛ, ਇਹਨੂੰ ਪਤਾ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਮੈਂ ਦੱਸ ਦਿੰਨੀ ਆ। ਉਹ ਜਿਹੜੀ ਮੇਰੇ ਸਹੇਲੀ ਨੀ ਪਈ ਹੋਈ ਹੈਗੀ ਉਰੇ ਦੇਖ, ਉਹਦੇ ਘਰ ਵਾਲਾ ਵੇਚਦਾ ਗਾ ਨਸ਼ੇ, ਉਹ ਤੋਂ ਮੰਗਵਾਉਂਦੇ ਹੁੰਦੇ ਆ ਸਮਾਨ, ਉਹ ਫੜਾ ਜਾਂਦਾ ਹੁੰਦਾ ਸਾਨੂੰ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਆਹ ਥੋੜੇ ਦਿਨ ਹੀ ਹੋਏ ਨੇ।
ਹਾਂ ਆਹ ਉਹ ਹੁਣੀ ਲੱਗਿਆ ਪੁੱਤ।
ਹਾਂ, ਬਾਹਲਾ ਟਾਈਮ ਨਹੀਂ ਹੋਇਆ ਹੈਗਾ।
ਹਾਂ ਲੈ ਦੱਸ।
ਹਾਂ, ਫਿਰ ਕੁਛ ਹੈ ਤਾਂ ਨਹੀਂ ਸੀ, ਭੁੱਖੇ ਮਰਦੇ ਸੀ ਹੈ, ਹੋਰ ਕੀ ਕਰਦੇ ਅਸੀਂ।
ਫਿਰ ਮੈਨੂੰ ਤਾਂ ਦੱਸਣਾ ਸੀ ਨਾ, ਮੈਂ ਇਸ ਘਰ ਦਾ ਮਾਲਕ ਹੈਗਾ, ਬੰਦਾ ਮੈਂ।
ਤੁਹਾਨੂੰ ਦੱਸਦੇ, ਤੁਸੀਂ ਕਿਹੜਾ ਫਿਰ ਕੰਮ ਕਰਨ ਦਿੰਦੇ, ਤਾਂ ਹੀ ਦੱਸਿਆ ਹੈਗਾ।
ਉਹ ਪੁੱਤ ਅਸੀਂ ਨਾ ਡਰ ਗਏ ਥੋੜਾ ਜਿਹਾ ਤੇਥੋਂ, ਫਿਰ ਤੂੰ ਕੰਮ ਥੋੜੀ ਨਾ ਕਰਨ ਦਿੰਦਾ ਸਾਨੂੰ ਇਹ ਨਾਲੇ।
ਹਾਂ, ਹਟ ਜਾ, ਮੈਂ ਤੁਹਾਨੂੰ ਚਾਹ ਲਿਆ ਕੇ ਦਿੰਦੀ ਆ, ਚਾਹ ਲਿਆ ਕੇ ਦਿੰਦੀ ਆ ਜੀ।
ਹਾਂ
ਮਾਂ, ਮੇਰੀ ਗੱਲ ਸੁਣ।
ਆਪ ਤਾਂ ਟਲ ਗਈ, ਮੇਰੇ ਮੱਥੇ ਮਾਰੂਗੀ।
ਹੁਣ
ਉਹ ਪੁੱਤ, ਮੈਂ ਕਹਿੰਦੀ ਸੀ ਆਹ ਹੁਣ ਤੇਰੀ ਕਿੰਨੀ ਕੁ ਕਮਾਈ ਆਂਦੀ ਹੈ? ਹੈਂ, ਹੁਣ ਘਰ ਦਾ ਗੁਜ਼ਾਰਾ ਚਲਾਉਣਾ ਬਹੁਤ ਔਖਾ ਸੀਗਾ, ਤਾਂ ਕਰਕੇ ਫਿਰ ਅਸੀਂ ਨੇ ਆਹ ਰਾਹ ਲੱਭ ਲਿਆ। ਮੈਂ ਤਾਂ ਕੇਰਾਂ ਤਾਂ ਭਾਈ ਜੱਸੀ ਨੂੰ ਮੈਂ ਕਿਹਾ ਸੀ, ਮਹਾਂ ਤੂੰ ਆਹ ਸਿਲਾਈ ਕਢਾਈ ਜੀ ਕਰ ਲੈ। ਇਹ ਕਹਿੰਦੀ ਮੰਮੀ ਇਹ ਚ ਕਿੰਨਾ ਕੁ ਪੜਤਾ ਹੈਗਾ, 100-150 ਮਸਾਂ ਦੇ ਕੇ ਜਾਂਦੀ ਨੇ ਆ ਪਿੰਡਾਂ 'ਚ ਤਾਂ। ਹੈ
ਉਹ ਮਾਂ, ਆਪਾਂ ਇੱਜ਼ਤ ਦੀ ਰੋਟੀ ਖਾਂਦੇ ਸੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਇਹੋ ਜਿਹਾ ਕੀ ਜ਼ਰੂਰੀ ਹੋ ਗਿਆ ਇਹ ਕੰਮ ਕਰਨਾ।
ਨਾਲੇ ਤਾਂ ਕਹਿੰਦੇ ਤੁਹਾਡਾ ਸਾਥ ਦਊਂਗਾ ਹੈ, ਨਾਲੇ ਹੁਣ ਫਿਰ ਐਂ ਕਰੀ ਜਾਂਦੇ ਹੋਗੇ ਬਸ ਫਿਰ।
ਉਹ ਸਾਥ ਤਾਂ ਹੁਣ ਮੈਂ ਤਾਂ ਮੇਰੀ ਗੱਲ ਸੁਣ, ਬਦਨਾਮ ਤਾਂ ਹੋ ਹੀ ਗਏ, ਹੁਣ ਘੁੰਡ ਕੱਢਣ ਦਾ ਕੀ ਫਾਇਦਾ? ਹੁਣ ਤਾਂ ਫਿਰ ਸਮਾਰ ਕੀ ਚਲ ਦੇਖੀ ਜਾਊਗਾ, ਫਿਰ ਮੈਂ ਵੀ ਰਲ ਜਾਂਦਾ ਨਾਲ, ਮੈਨੂੰ ਵੀ ਫਿਰ ਹਿੱਸਾ ਪੱਤੀ ਦਿਓ ਭਈ ਕੀ ਬਣਦਾਗਾ।
ਹਾਂ ਲੈ, ਸਾਰਾ ਕੁਛ ਹੀ ਤੁਹਾਡਾ ਹੈਗਾ, ਸਾਰੇ ਪੈਸੇ ਤੁਹਾਡੇ ਨੇਗੇ।
ਹਾਂ ਸਾਰਾ ਆਹ ਪੁੱਤ, ਆਪਾਂ ਤਾਂ ਐ ਸੋਚਦੇ ਸੀ ਵੀ ਹਾਂ ਕੋਠੀ ਪਾ ਲਾਂਗੇ, ਨਹੀਂ ਕਿਹਾ ਜਾ ਘਰ ਹੈ।
ਕੋਠੀ ਪਾ ਲਾਂਗੇ। ਹਾਂ, ਨਾਲੇ ਦੇਖੀ ਉਹ ਜਿਹੜੀ ਪ੍ਰੀਤ ਰੱਖੀ ਬੈਠੀ ਆ ਕੰਮ ਵਾਲੀ, ਦੇਖ ਇੱਕ ਰੱਖੀ ਉਹਨੇ ਤਾਂ, ਮੈਂ ਤਾਂ ਤਿੰਨ ਚਾਰ ਰੱਖੂੰਗੀ।
ਇਹਨੇ ਉਸੇ ਦੀ ਰੀਸ ਕਰੀ ਹੈ ਭਾਈ, ਉਹਨਾਂ ਦੇ ਤਾਂ ਸਰਕਾਰੀ ਆਉਂਦੀ ਹੈ, ਹੈਂ, ਉਹਨਾਂ ਤਾਂ ਨੌਕਰੀ ਵਾਲੇ ਨੇ ਸਾਰੇ, ਤਾਂ ਕਰਕੇ ਅਗਲੀ ਨੇ ਕੰਮ ਵਾਲੀ ਰੱਖ ਲਈ। ਹੁਣ ਇਹ ਕਹਿੰਦੀ ਮੰਮੀ ਮੈਂ ਵੀ ਕੰਮ ਵਾਲੀ ਰੱਖੂੰਗੀ। ਹੁਣ ਬਈ ਆਪਾਂ ਕਿੱਥੋਂ ਰੱਖ ਲਾਂਦੇ ਇੱਥੇ ਕੰਮ ਵਾਲੀ, ਆਪਦਾ ਗੁਜ਼ਾਰਾ ਮਸਾਂ ਹੁੰਦਾ ਸੀਗਾ।
ਮੇਰੀ ਗੱਲ ਸੁਣਾ ਚੰਗਾ, ਉਹਨੂੰ ਤਾਂ ਉਹ ਤਾਂ ਲੱਖ ਰੁਪਏ ਮਹੀਨੇ ਦਾ ਕੁੱਟਦੀ ਹੈ ਦੇਖ ਹੈ, ਆਪਾਂ ਤਾਂ 3-4 ਲੱਖ ਕੁੱਟਾਂਗੇ, 3-4 ਲੱਖ ਦੇਖੀ।
ਬਈ ਦੇਖ ਮੈਨੂੰ ਹਜੇ ਭੇਤ ਸਿਹਤ ਨਹੀਂ ਦਿੰਦੀ ਹੈਗੀ ਪੁੱਤ ਇਹ, ਕਿੱਦੇ ਤੇ ਲੱਗਿਆ ਮੈਨੂੰ ਤਾਂ ਐ ਸੀਗਾ ਵੀ ਖਾਸੀ ਜੋੜ ਰੱਖੇ ਨੇ, ਹਲੇ ਕਹਿੰਦੀ ਮੇਰੇ ਕੋਲ ਤਾਂ ਮੜੇ ਜੇ ਜੁੜੇ ਨੇ।
ਹਾਏ ਨੀ ਦੇਖ ਲੈ, ਨਾਲੇ ਤਾਂ ਆਪਦੇ ਹੱਥ ਨਾਲ ਲਿਆ ਕੇ ਫੜਾਉਣੀ ਆ ਹੈ, ਨਾਲੇ ਫਿਰ ਸ਼ੱਕ ਕਰਦੀ ਹੈਗੀ, ਆਪੇ ਰੱਖ ਲਿਆ ਕਰ।
ਮੈਂ ਇਹ ਗੱਲ ਕਹਿਣਾ ਮਾਂ, ਮੇਰੀ ਗੱਲ ਸੁਣੋ, ਜੇ ਤੁਸੀਂ ਕਰਨੀ ਹੀ ਕੋਈ ਫੀਮ ਬੱਪੇ ਦਾ, ਕੋਈ ਭੁੱਕੀ ਦਾ ਕਰ ਲੈਂਦੇ ਤੇ, ਪਰ ਹੁਣ ਬਸ ਕੀ ਕਵਾਂ ਹੁਣ।
ਚਿੱਟਾ ਚਿੱਟਾ ਤਾਂ ਬਾਹਲਾ ਮਹਿੰਗਾ ਕਹਿੰਦੇ, ਫੀਮ ਫੀਮ ਨੀ ਮਹਿੰਗੀ ਹੈਗੀ ਇੰਨੀ,
ਇਹੀ ਕਹਿੰਦੀ ਸੀ ਮੈਨੂੰ ਤਾਂ, ਕਹਿੰਦੀ ਆਹ ਵੱਧ ਖਾਂਦੇ ਨੇ ਅੱਜ ਕੱਲ੍ਹ ਜਵਾਕ, ਲਾਉਂਦੇ ਨੇ ਪਤਾ ਨਹੀਂ ਖਾਂਦੇ ਨੇ, ਕਹਿੰਦੀ ਆਹ
ਪਤਾ ਨੀ ਕੀ ਕਰਦੇ ਹੁੰਦੇ ਨੇ, ਤਾਂ ਮੈਨੂੰ ਪਤਾ ਨੀ।
ਤੇ ਫਿਰ ਲੈ ਕੇ ਕੌਣ ਕਿੱਥੋਂ ਫੜਾ ਕੇ ਇੱਥੋਂ ਕੌਣ ਲੈ ਕੇ ਆਉਂਦਾ ਗਾ ਆਪਣੇ ਘਰੋਂ?
ਉਹ ਫੜਾ ਫੜਾ ਜਾਂਦਾ ਹੁੰਦਾ, ਮੰਮੀ ਫੜ ਲਿਆਂਦੀ ਹੁੰਦੀ ਬੁੱਝ ਕੇ ਦੇਣੇ,
ਜਿਹੜੇ ਆਪਣੇ ਘਰੋਂ ਲੈਣ ਆਉਂਦੇ ਨੇ ਉਹ ਕੌਣ ਲੈ ਕੇ ਆਉਂਦਾ?
ਉਹ ਕਿਸੇ ਨੂੰ ਤਾਂ ਪੁੱਤ ਪਰਦੇ ਜੇ ਨਾਲ ਮੈਂ ਫੜਾ ਜਾਂਦੀ ਹਾਂ, ਕਿਸੇ ਨੂੰ ਤਾਂ ਪਰਦੇ ਜੇ ਨਾਲ ਮੈਂ ਫੜਾ ਜਾਂਦੀ ਹਾਂ, ਹੈਂ ਕੋਈ ਨਾ ਕੋਈ ਘਰੇ ਆ ਜਾਂਦਾ।
ਉਹ ਤਾਂ ਸੁਨੇਹਾ ਲਾ ਆਉਂਦੇ ਹੁੰਦੇ ਨੇ, ਮੰਮੀ ਫੜਾ ਜਾਂਦੀ ਹੈ ਜਾ ਕੇ। ਹੁਣ ਐਂ ਕਰਿਆ ਕਰੀਏ, ਚੱਲ ਜਿੰਮੇ ਮੰਮੀ ਵਾਲੀ ਜ਼ਿੰਮੇਵਾਰੀ ਤੁਸੀਂ ਸਾਂਭ ਲਿਓ। ਮੰਮੀ ਹੁਣ ਤੁਸੀਂ ਫਿਰ ਐਂ ਕਰੋ, ਇੱਕ ਪਾਸੇ ਹੋ ਜਾਓ, ਫਿਰ ਅੱਧੇ ਅੱਧੇ ਅਸੀਂ ਲੈ ਲਾਂਗੇ।
ਵੇ ਪੁੱਤ ਚੱਲ ਆਹ ਤਾਂ ਗੱਲ ਛੱਡ, ਤੈਨੂੰ ਇੱਕ ਗੱਲ ਦਾ ਪਤਾ ਹੈ? ਆ ਤੇਰਾ ਤਾਇਆ ਇਹ ਵੀ ਚਿੱਟਾ ਲਾਉਂਦਾ ਹੈ, ਆਪਾਂ ਨੂੰ ਤਾਂ ਐਸੀ ਵੀ ਛੱਡ ਰੱਖਿਆਗਾ।
ਹਾਂ, ਉਹ ਵੀ ਮੰਮੀ ਤੋਂ ਲੈ ਕੇ ਗਿਆ ਹੈ।
ਆਹੋ 3-4 ਵਜੇ ਲੈ ਗਿਆ ਆਪਣਾ।
ਦੇਖ ਲੈ।
ਉਹ ਕੁਛ ਤਾਂ ਭੇਤ ਲੈਂਦੇ ਹੋਣਗੇ।
ਲੈ
ਨਾ ਨਾ, ਪੈਸੇ ਗੂਗਲ ਪੇ ਕਰਦੇ ਮੈਨੂੰ ਨਾਲ ਦੀ ਨਾਲ।
ਪੁੱਤ ਪੈਸੇ ਕਿਹੜਾ ਝਾੜਾਂ ਦੇ ਲੱਗਦੇ ਨੇ ਹੈ ਬਈ, ਅਗਲਾ ਊਈਂ ਦੇ ਜੂਗਾ ਭੇਤ ਲੈਣ ਦਾ ਮਾਰਿਆ।
ਹਾਂ।
ਕਿੰਨੇ ਵਾਰੀ ਲੈ ਗਿਆ ਤਾਂ।
ਹੂੰ।
ਮੈਂ ਤਾਂ ਜਦੋਂ ਗੱਲ ਸੁਣੀ ਸੱਚੀ ਹੈਰਾਨੇ ਮੰਨ ਗਈ, ਮਹਾਂ ਲੈ ਦੇਖ ਲੈ ਤੇਰੀ ਤਾਈ ਨੂੰ ਤਾਂ ਐ ਵੀ ਇਹ ਛੱਡੀ ਬੈਠੇਗਾ, ਲੈ ਦੇਖ ਲੈ।
ਹਾਂ, ਜਿਹੜਾ ਬੰਦਾ ਨਸ਼ਾ ਕਰਦਾ ਹੁੰਦਾ ਨਾਲੇ ਉਹ ਦੱਸਦਾ ਨੀ ਹੁੰਦਾ ਆਪਦੇ ਘਰੇ ਜਾ ਕੇ, ਤਾਂ ਤਿੰਨ ਚਾਰ ਵਾਰੀ ਲੈ ਗਿਆ ਜਾ ਕੇ, ਨਹੀਂ ਭੇਤ ਲੈ ਕੇ ਜਾਂਦਾ ਜੇ ਫਿਰ ਤਾਂ ਇੱਕ ਵਾਰੀ ਆਉਂਦਾ, ਬਿੰਦੇ ਬਿੰਦੇ ਆਉਂਦਾ ਤਾਂ।
ਮੈਂ ਗੱਲ ਇੱਕ ਤੁਹਾਨੂੰ ਹੋਰ ਦੱਸਦਾ, ਚੱਲ ਠੀਕ ਆ, ਪਹਿਲੀ ਗੱਲ ਤਾਂ ਮੈਂ ਇਹ ਚੀਜ਼ ਤੇ ਖੁਸ਼ ਨਹੀਂ ਸੀ, ਹੁਣ ਜਦੋਂ ਹਟ ਹੀ ਗਿਆ, ਜਦੋਂ ਰੱਸਾ ਚੱਬਣ ਦੀ ਆਦਤ ਪਈ, ਕਾਹਨੂੰ ਹਟੀ ਦਾ ਬੰਦਾ। ਪਰ ਤੁਹਾਨੂੰ ਮੈਂ ਇੰਨੀ ਗੱਲ ਦੱਸਤੀ, ਗੱਲ ਇਹ ਰੱਖਿਓ ਪਰਦੇ 'ਚ, ਕਿਤੇ ਆਹ ਜਿਹੜਾ ਪਾਇਆ ਪਵਾਇਆ ਇਹ ਵੀ ਢਹਾ ਲਓ।
ਨਾ।
ਨਾ ਨਾ ਨਾ, ਕਿਸੇ ਨੂੰ ਨੀ ਦੱਸਦੇ ਹੈਗੇ, ਅਸੀਂ ਤਾਂ ਕਿਸੇ ਨੂੰ ਦੱਸਣੀ ਹੈ।
ਪੁੱਤ, ਰੱਖੀ ਤਾਂ ਪਰਦੇ 'ਚ ਸੀ ਆ, ਫਿਰ ਬਾਹਰ ਪਤਾ ਨਹੀਂ ਕਿਹਨੇ ਦੱਸਤਾ, ਤੂੰ ਕਹਿੰਦਾ ਹੁਣ ਬਾਹਰ ਸਭ ਨੂੰ ਪਤਾ ਹੈ।
ਹੋਰ ਉਹ ਤਾਂ ਤੁਹਾਨੂੰ ਪਤਾ ਲੱਗ ਗਿਆ।
ਉਹਦਾ ਪਤਾ ਹੈਗੀ ਹੈ, ਜਦੋਂ ਸਾਰਾ ਪਿੰਡ ਨੂੰ ਤਾਂ ਦਿੰਦੇ ਹੋ ਤੁਸੀਂ ਸਮਾਨ।
ਜੇ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਜੇ ਆਪਾਂ ਨੂੰ ਲੈ ਕੇ ਚੱਕ ਕੇ ਫੇਰ।
ਮੈਂ ਤਾਂ ਇਹਨੂੰ ਕਿਹਾ ਸੀ ਵੀ ਇਹੀ ਜਿਹੀ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ, ਇਹ ਕਹਿੰਦੀ ਮੰਮੀ ਕਿਸੇ ਨੂੰ ਨਹੀਂ ਪਤਾ ਲੱਗਦਾ। ਮੈਂ ਤਾਂ ਆਪ ਇਹਦੇ ਮਗਰੋਂ ਹੀ ਲੱਗ ਗਈ।
ਚਲ ਐ ਛੇਤੀ ਛੇਤੀ ਤਾਂ ਨਹੀਂ ਅਗਲਾ ਸ਼ੱਕ ਕਰਦਾ, ਅਗਲਾ ਖੂਹ ਗੱਪ ਮਾਰਦੇ ਨੇ, ਚੌੜ ਕਰਦੇ ਨੇ।
ਹਾਂ, ਐ ਤਾਂ ਕਿਹਨੂੰ ਪਤਾ ਲੱਗਦਾ ਹੈ, ਆਪਾਂ ਕੋਠੀ ਹਲੇ ਨਹੀਂ ਪਾਉਂਦੇ ਆਪਾਂ ਜੀ।
ਹੁਣ ਵੀਰ ਗੱਲ ਸੁਣ ਲੈ ਮੇਰੀ, ਸਾਰੀ ਪੂੰਜੀ ਜਮਾ ਪੂੰਜੀ ਨਾ ਮੇਰੇ ਪੁੱਤ ਦੇ ਹੱਥ 'ਚ ਕਰ ਦੇ, ਨਾ ਤੇਰੇ ਹੱਥ 'ਚ ਆਵੇ ਨਾ ਮੇਰੇ ਹੱਥ 'ਚ ਆਵੇ, ਆ ਮੁੰਡੇ ਨੂੰ ਫੜਾ ਦੇ ਸਾਰੀ।
ਕੋਈ ਨਾ ਕੋਈ ਨਾ, ਫੜਾ ਦੂੰਗੀ, ਫੜਾ
ਆਹੋ।
ਹੁਣ ਕਿਤੇ ਐਵੇਂ ਨਾ ਰੁਪਈਏ ਖਰਾਬ ਕਰੀ ਚੱਲਿਓ ਕਿਤੇ, ਨਾਲੇ ਖਾਮ ਖਾਮ ਕੁੱਟ ਖਾ ਲਿਓ ਪੁਲਿਸ ਤੋਂ।
ਤਾਂ ਲੈ,
ਸਾਂਭ ਕੇ ਰੱਖਾਂਗੇ ਪੈਸੇ, ਹਲੇ ਇਕੱਠੇ ਕਰ ਲਈਏ।
ਹੁਣ ਕਰਕੇ ਵੀ ਦਿਖਾ ਦਿਓ ਲੋਕਾਂ ਨੂੰ, ਦਿਖਾ ਵੀ ਦਿਓ ਵੀ ਹਾਂ ਜੇ ਬਲੈਕ ਕੀਤੇ ਦਾ ਕੁਝ ਪਾਇਆਗਾ।
ਹਾਂ,
ਕੋਈ ਨਾ ਪੁੱਤ, ਕਰਨ ਦੇ ਮਾਰੇ ਨਹੀਂ ਕੀਤਾ ਤੋਰਿਆ ਨਹੀਂ, ਉਹ ਕਿਹਦਾ ਜੀ ਕਰਦਾ ਸੀਗਾ ਹੈ ਕਿ ਮਜਬੂਰੀਆਂ ਮਰਾਉਂਦੇ ਨੇ ਬੰਦੇ ਨੂੰ, ਗਰੀਬ ਬੰਦੇ ਦਾ ਕੀ ਜਿਉਣਾ ਨਹੀਂ ਹੈ। ਆ ਢਿੱਡ ਤਾਂ ਦੋ ਟਾਈਮ ਖਾਣ ਨੂੰ ਮੰਗਦਾ ਹੀ ਹੈ।
ਆਉਣ ਵਾਲੀ ਹੋਊਗੀ, ਕੋਈ ਨਾ। ਉਹਦੇ ਕਰਦੀ ਸੀ ਨਾ ਮੈਨੂੰ ਟੀਚਰਾਂ, ਅੱਜ ਦਿੰਨੀ ਉਹਨੂੰ ਪਤਾ, ਪੁੱਛਦੀ ਆ ਉਹਦਾ ਹਾਲ। ਆ ਗਈ। ਨੀ ਨੀ ਲਵਪ੍ਰੀਤ, ਕਿਵੇਂ ਆ?
ਸਤਿ ਸ੍ਰੀ ਅਕਾਲ ਭਾਬੀ।
ਨੀ ਸਤਿ ਸ੍ਰੀ ਅਕਾਲ, ਕਿਵੇਂ ਆ ਕੁੜੇ?
ਠੀਕ ਹੈ, ਵਧੀਆ।
ਕੰਮ ਤੇ ਚੱਲੀ ਹੈ?
ਭਾਬੀ, ਤੈਨੂੰ ਪਤਾ ਤਾਂ ਹੈਗਾ, ਮੈਂ ਹੋਰ ਕੀ ਕਰਨਾ ਹੁੰਦਾ, ਮੈਂ ਆਪਣੇ ਕੰਮ ਤੇ ਜਾਣਾ ਹੁੰਦਾ ਰੋਜ਼, ਉੱਥੇ ਹੀ ਜਾ ਰਹੀ ਹਾਂ।
ਨਹੀਂ ਐ ਤਾਂ ਮੈਨੂੰ ਪਤਾ ਹੈ ਵੀ ਤੂੰ ਜਾਨੀ ਤਾਂ ਕੰਮ ਤੇ ਨਹੀਂ, ਤੂੰ ਬਣ ਠਣ ਕੇ ਬੁਲਾਈਆਂ ਜਾਂਦੀ ਹੈ। ਕੋਈ ਸੂਟ ਦੂਜਾ ਪਾ ਲਿਆ ਕਰ।
ਦੂਜਾ ਕਿਵੇਂ?
ਕੰਮ ਹੀ ਕਰਨਾ ਹੁੰਦਾ, ਪੁਰਾਣਾ ਜਿਹਾ ਪਾ ਲਿਆ ਕਰ, ਲਿਬੜ ਜੂਗਾ।
ਭਾਬੀ, ਪੁਰਾਣਾ ਤਾਂ ਸੂਟ ਹੈ, 150 ਰੁਪਏ ਦਾ ਤਾਂ ਸਾਰਾ ਸੂਟ ਹੈ ਇਹ। ਆ ਚੁੰਨੀ ਮੈਂ ਮੰਮੀ ਦੇ ਪੇਟੀ ਚੋਂ ਕੱਢੀ ਸੀ, ਹੋਰ ਕੀ।
ਅੱਛਾ, ਹਾਂ, ਤਾਂ ਹੀ ਲੱਗਿਆ ਮੈਨੂੰ ਤਾਂ ਪੁਰਾਣਾ ਜਿਹਾ। ਤੇ ਮੈਂ ਤਾਂ ਇਹ ਕਹਿੰਦੀ ਸੀ, ਹਾਂ, ਕਿੰਨੇ ਪੈਸੇ ਦਿੰਦੀ ਹੈ ਕੁੜੇ ਤੈਨੂੰ?
ਭਾਬੀ, ਤੇਰਾ ਰੋਜ਼ ਦਾ ਕੰਮ ਹੋ ਰਿਹਾ ਹੈ। ਤੂੰ ਸਿੱਧੀ ਕਹਿ ਦੇ ਵੀ ਤੂੰ ਉਹਨਾਂ ਦੀ ਦੇਖ ਕੇ ਤਰੱਕੀ ਜਰ ਨਹੀਂ ਸਕਦੀ, ਤੂੰ ਉਹਨਾਂ ਤੇ ਮੱਚਦੀ ਆ। ਮੇਰੀ ਗੱਲ ਸੁਣ, ਚਾਦਰ ਦੇਖ ਕੇ ਨਾ ਬੰਦੇ ਨੂੰ ਫੇਰ ਪੈਰ ਪਸਾਰਨੇ ਚਾਹੀਦੇ ਨੇ। ਤੁਸੀਂ ਜਿੰਨੇ ਜੋਗੇ ਹੈਗੇ ਉਨੀਆਂ ਗੱਲਾਂ ਕਰਿਆ ਕਰੋ।
ਨੀ ਮੇਰੀ ਗੱਲ ਸੁਣ ਲੈ, ਚਾਦਰ ਦੇਖ ਕੇ ਪੈਰ ਪਸਾਰਦੀ ਆਂ, ਜਿੰਨੇ ਉਹ ਮਹੀਨੇ ਦੇ ਕਮਾਉਂਦੀ ਆ ਨਾ, ਉਹਨੇ ਤਾਂ ਮੈਂ ਹਫ਼ਤੇ ਦੇ ਕਮਾਉਣੀ ਆ।
ਜ਼ਿਆਦਾ ਹੋ ਗਿਆ ਥੋੜਾ ਜਿਹਾ। ਕਿਹੜੀ ਦੁਨੀਆ 'ਚ ਫਿਰਦੇ ਹੋ ਤੁਸੀਂ?
ਚੱਲ ਤੂੰ ਮੈਨੂੰ ਐਂ ਦੱਸ ਕੁੜੇ, ਕਿੰਨੇ ਪੈਸੇ ਦਿੰਦੀ ਹੈ ਤੈਨੂੰ ਉਹ?
ਮੈਨੂੰ ਉਹ 3500 ਰੁਪਏ ਦਿੰਦੇ ਨੇ ਮਹੀਨੇ ਦਾ। ਤੇ ਤੁਸੀਂ ਮਹੀਨੇ ਦਾ ਕਮਾਉਂਦੇ ਵੀ ਨਹੀਂ ਹੋਵੋਗੇ 3500 ਰੁਪਈਆ।
ਫਿਰ ਐਂ ਕਰ, ਮੈਂ ਤੈਨੂੰ 7000 ਦੇ ਦੂੰਗੀ ਮਹੀਨੇ ਦਾ, ਸਾਡੇ ਵੀ ਲੱਗ ਜਾ ਕੰਮ ਤੇ।
ਕੀ?
7000 ਮਹੀਨੇ ਦਾ, 7000।
ਭਾਬੀ, ਕਿਉਂ ਮਜ਼ਾਕ ਕਰੀ ਜਾਂਦੀ ਹੈ ਮੇਰੇ ਨਾਲ? ਤੂੰ ਰੋਜ਼ ਮੈਨੂੰ ਘੇਰ ਕੇ ਖੜ ਜਾਂਦੀ ਹੈ ਮੇਰਾ ਟਾਈਮ ਬਰਬਾਦ ਕਰਨ ਨੂੰ। ਮੈਂ ਤਾਂ ਜਾਣੀ ਆ ਬਸ।
ਮਜ਼ਾਕ ਨਹੀਂ, ਮੇਰੀ ਗੱਲ ਤਾਂ ਸੁਣ ਲੈ, ਮਜ਼ਾਕ ਮਜੂਕ ਕੋਈ ਨਹੀਂ ਕਰਦੀ ਹੈਗੀ। ਜਦੋਂ ਮੈਂ ਤੈਨੂੰ ਕਹਿਤਾ ਮੈਂ 7000 ਦੇ ਦੂੰਗੀ ਮਹੀਨੇ ਦਾ, ਫਿਰ ਤੂੰ ਲੈਣਾ ਨਹੀਂ ਚਾਹੁੰਦੀ ਹੈਗੀ।
ਮੈਨੂੰ ਪਤਾ ਹੈ ਵੀ ਤੁਸੀਂ ਉਹਦੀ ਰੀਸ ਕਰਦੇ ਹੋ ਵੀ ਉਹ ਵਿਹਲੀ ਬਹਿ ਕੇ ਖਾਂਦੀ ਹੈ, ਮੈਂ ਵੀ ਵਿਹਲੀ ਬਹਿ ਕੇ ਖਾਵਾਂ, ਪਰ ਤੁਸੀਂ ਉਹਦਾ ਮੁਕਾਬਲਾ ਤਾਂ ਕਰ ਲਓ ਘੱਟੋ ਘੱਟ, ਇੰਨੇ ਰੁਪਈਏ ਕਮਾਉਂਦੀ ਹੈ। ਨਾਲੇ ਤੁਸੀਂ ਆਪਣੇ ਕੋਲੋਂ ਜੋੜੀ ਜਾਂਦੇ ਹੋ। ਲੈ ਕਰੋ, ਤੁਹਾਡੇ ਘਰ ਵਾਲੇ ਤੋਂ ਕਹਾਓ, ਬਾਈ ਤੋਂ।
ਆ ਜਾ ਆ ਜਾ, ਕਿਸੇ ਮਰਜ਼ੀ ਤੋਂ ਪੁੱਛ ਲੈ, ਮੇਰੀ ਸੱਸ ਤੋਂ ਪੁੱਛ ਲਈ ਚਾਹੇ।
ਹਾਂ ਚਲੋ, ਨਹੀਂ ਤੁਹਾਡੇ ਘਰ ਵਾਲੇ ਸਾਹਮਣੇ ਮੈਂ ਬੇਇੱਜ਼ਤੀ ਕਰੂੰਗੀ।
ਆ ਜਾ ਆ ਜਾ। ਹਾਂ ਹਾਂ, ਇਹ ਨੀ ਮੈਂ ਬੇਇੱਜ਼ਤੀ ਬੂਤੀ ਕਰਾਉਂਦੀ ਹੁੰਦੀ।
ਬਾਈ,
ਆ ਜਾ ਆ ਜਾ, ਅੰਦਰ ਹੀ ਅੰਦਰ ਹੀ ਹੈ, ਚੱਲ ਚੱਲ।
ਬਾਈ।
ਆ ਜਾ ਆ ਜਾ, ਆ ਦਿਖਾ ਬੈਠੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਬਈ,
ਆ
ਬਾਈ ਮੈਂ ਤਾਂ ਠੀਕ ਆ, ਇਹਨੂੰ ਭਾਬੀ ਨੂੰ ਹਟਾ ਲੈ ਨਾ, ਰੋਜ਼ ਤਾਂ ਮੈਨੂੰ ਜਾਂਦੀ ਨੂੰ ਇਹ ਗੇਟ 'ਚ ਘੇਰ ਲੈਂਦੀ ਐ।
ਬਹਿ ਜਾਓ ਬਈ।
ਇਹਨੂੰ ਮੈਂ ਕਿੰਨੇ ਵਾਰ ਕਿਹਾ ਬਾਈ, ਤੂੰ ਤਾਂ ਸਿਆਣਾ ਹੈ ਵੀ ਬੰਦੇ ਦੀ ਜਿੰਨੀ ਕੁ ਚਾਦਰ ਹੋਵੇ ਨਾ, ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ।
ਨਾ ਗੱਲ ਕੀ ਹੋ ਗਈ ਬਈ? ਮੈਂ
ਗੱਲ ਕੀ ਹੋਈ ਐ, ਮੈਨੂੰ ਕਹਿੰਦੀ ਸਾਡੇ ਘਰੇ ਲੱਗ ਜਾ ਕੰਮ ਕਰਨ। ਬਾਈ ਮੈਂ ਤਾਂ ਲੱਗ ਜੂੰਗੀ, ਕੋਈ ਚੱਕਰ ਨਹੀਂ, ਠੀਕ ਹੈ ਨਾ, ਤੁਹਾਡੇ ਤੋਂ ਓਟੀ ਨਹੀਂ ਜਾਣੀ।
ਹਾਂ
ਮੈਂ 3500 ਰੁਪਈਏ ਲੈਣੀ, ਮੈਂ 3500 ਰੁਪਈਏ ਉਹਨਾਂ ਤੋਂ।
ਪੈਸੇ ਨਹੀਂ, ਮੈਂ 7000 ਕਿਹਾ, ਮੈਂ 7000 ਦੇ ਦੂੰਗੀ ਮਹੀਨੇ ਦਾ, ਲੱਗਣ ਨੂੰ ਤਿਆਰ ਹੈ।
ਬਾਈ ਇਹਨੂੰ ਚੁੱਪ ਕਰਾ ਲੈਣਾ ਤੂੰ ਆਪਦੇ ਘਰ ਵਾਲੀ ਨੂੰ
ਚੁੱਪ ਤਾਂ ਕਰ ਜਾ, ਕੋਈ ਨਾ ਗੱਲ ਕਰ ਲੈਣ ਦੇ।
ਬਸ।
ਹਾਂ ਭਾਈ ਮੇਰੀ ਗੱਲ ਸੁਣ, ਕੰਮ ਨੂੰ ਤਾਂ ਅਸੀਂ ਦੇਖ ਭਾਲਦੇ ਫਿਰਦੇ ਆਂਗੇ, ਠੀਕ ਹੈ। ਚਲ ਇਹ ਕਹਿੰਦੀ ਮੈਂ ਢਿੱਲੀ ਮੱਛੀ ਰਹਿੰਦੀ ਆ, ਢੂਹੀ ਢਾਈ ਦੁਖਦੀ ਆ।
ਬਾਈ ਮੇਰੀ ਗੱਲ ਸੁਣ, ਇਹਨੂੰ ਕੁਛ ਨਹੀਂ ਹੋਇਆ, ਇਹ ਕਰਦੀ ਰੀਸਾਂ। ਕੋਈ ਗੱਲ ਨਹੀਂ, ਮੈਂ ਤਾਂ ਲੱਗ ਜਾਨੀ ਆ ਕੰਮ ਤੇ ਬਾਈ, ਪਰ ਮੈਨੂੰ 3500 ਰੁਪਈਆ ਚਾਹੀਦਾ ਮਹੀਨੇ ਦਾ।
ਚੱਲ ਭਾਈ ਤੈਨੂੰ ਤਾਂ ਪੈਸੇ ਚਾਹੀਦੇ ਨਾ,
ਹਾਂ
ਇਹ ਬੋਲੀਏ ਬੋਲੀਏ, ਕਹਿੰਦੀ ਮੈਨੂੰ 3500 ਚਾਹੀਦਾ, ਜਦੋਂ ਮੈਂ ਤੈਨੂੰ ਕਹੀ ਜਾਂਦੀ ਹਾਂ ਵੀ 7000 ਦਊਂਗੀ, ਤੂੰ 3500 ਤੇ ਅੜੀ
ਤੈਨੂੰ ਰੀਸਾਂ ਦਾ ਕੀ
ਤੁਸੀਂ 7000 ਕਿੱਥੋਂ ਦੇ ਦੋਗੇ?
ਖੜੀ ਐ।
ਤੁਸੀਂ ਬਿਜ਼ਨਸਮੈਨ ਹੋ, ਸਾਲ ਦੇ 70-80 ਹਜ਼ਾਰ ਰੁਪਏ ਬਣਦਾ।
ਇਹਨੂੰ ਸਮਝਾ ਸਮਝਾ, ਇਹਨੂੰ ਸਮਝਾ ਮਾੜਾ ਜਿਹਾ।
ਭਾਈ? ਕੋਈ ਨਾ, ਤੂੰ ਸਾਡੀਆਂ ਕਬੀਲਦਾਰੀਆਂ 'ਚ ਕੀ ਹਿੱਸੇ ਲੈਣੇ ਨੇ, ਚਾਹੇ ਲੱਖ ਬਣੇ ਚਾਹੇ 1.5 ਲੱਖ ਬਣੇ, ਤੈਨੂੰ ਚੜੇ ਮਹੀਨੇ ਰੁਪਏ ਦੇਂਗੇ। ਬਾਹਲਾ ਕਰਦੀਆਂ ਵੀ 6 ਮਹੀਨੇ ਦੇ ਇਕੱਠੇ ਰੁਪਏ ਲੈ ਸੱਤ ਬਸ।
ਹਾਂ ਇਕੱਠੇ ਲੈ ਜਾ, ਇਕੱਠੇ ਲੈ ਲੈ ਮੈਥੋਂ ਹੁਣੇ।
ਹਾਂ ਜਾਂ ਜੇ ਵੀ ਤੈਨੂੰ ਇੰਨਾ ਲੱਗਦਾ ਔਖਾ ਗਾ ਵੀ ਤੂੰ ਇਹਨਾਂ ਦੇ ਕਰਦੀ ਐ ਪ੍ਰੀਤ ਕੇ ਕੰਮ ਤੇ ਨਹੀਂ ਵੀ ਸਾਡੇ ਵੀ ਸਾਰੇ ਦਿਨ ਦਾ ਰੱਖ ਲਾ, ਆ ਭਾਂਡੇ ਹਿੰਡੇ ਕੱਪੜਾ ਲੀੜਾ ਧਵਾਉਣਾ ਹੁੰਦਾ ਵੀ ਚਾਹੇ ਸਾਰੇ ਦਿਨ ਦਾ ਚਾਹੇ ਵੀ ਸਾਡਾ ਤਾਂ ਸਾਲ ਦਾ ਮਕਾਲਾ ਵੀ ਕਿੰਨੇ ਰੁਪਏ ਲੈਣੇ ਨੇ।
ਹਾਂ
ਮਹੀਨੇ ਦੀ ਕਮਾਈ ਕਿੰਨੀ ਆਉਂਦੀ ਹੈ ਤੁਹਾਨੂੰ?
ਤੂੰ ਬਈ ਕਮਾਈ ਤੋਂ ਕੀ ਲੈਣਾ, ਇਹ ਤਾਂ 5-5 ਲੱਖ ਰੁਪਏ ਕਮਾ ਲੈਂਦੇ ਆ ਬਸ।
ਜਿੰਨੀ ਮਰਜ਼ੀ ਆਉਂਦੀ ਹੋਏ ਬਾਈ, ਤੈਨੂੰ ਇਕੱਠੇ ਨੂੰ ਇਕੱਠੇ ਦੇ ਦੇਣੀ ਆ ਮੈਂ ਪੈਸੇ।
5-5 ਲੱਖ ਰੁਪਇਆ ਇਹ ਜਿਹਾ ਤੁਸੀਂ ਕੀ ਕਰਦੇ ਹੋ ਵੀਰੇ?
ਲੈ
ਕੋਈ ਬਥੇਰਾ
ਵੀਰੇ ਕਦੇ ਕੰਮ ਤੇ ਤਾਂ ਜਾਂਦੇ ਨੀ ਦੇਖੇ ਦੋਏ ਜੀ।
ਬਿਜ਼ਨਸ ਆ ਸਾਡਾ, ਬਿਜ਼ਨਸ ਹੈ।
ਅੱਜ ਕੱਲ ਕੁੜੀਏ ਮੇਰੀ ਗੱਲ ਸੁਣ, ਅੱਜ ਕੱਲ ਜ਼ਮਾਨਾ ਗਾ ਆਨਲਾਈਨ ਦਾ, ਮੋਬਾਈਲਾਂ ਤੇ ਬਥੇਰੇ ਰੁਪਏ ਕਮਾਈ ਜਾਂਦੇ ਨੇ।
ਹਾਂ ਆਨਲਾਈਨ ਬਿਜ਼ਨਸ ਕਰਦੀ ਆ ਮੈਂ,
ਹਾਂ
ਅੱਛਾ,
ਨਾਲੇ ਮੇਰੇ ਘਰ ਵਾਲਾ, ਦੋਨੇ ਕਰਦੇ ਸੀ।
ਪੜ੍ਹੀ ਲਿਖੀ ਹੈਗੀ ਆ। ਹੋਰ ਹੁਣ
ਕਮਾਲ ਦੀ ਗੱਲ ਹੋ ਗਈ ਬਈ, ਫਿਰ ਤੁਸੀਂ ਤਾਂ ਪੜ੍ਹਿਆ ਲਿਖੇ ਨੂੰ ਵੀ ਮਾਤ ਪਾਉਂਦੇ ਹੋ।
ਹੋਰ ਇਹਦਾ ਮੈਂ ਤਾਂ ਇਹਦਾ ਕਹਿੰਦੇ ਨੌਕਰੀ ਤੇ ਲੱਗਣਾ, ਮਹਾ ਉਹ ਤਾਂ ਉਹੀ ਧੱਕੇ ਖਾਂਦੀ ਤੁਰੀ ਫਿਰਦੀ ਹੈ, ਕੀ ਆ ਨੌਕਰੀ ਦੇ ਬੱਸਾਂ ਤੇ ਇੱਧਰ ਚੜ ਕੇ ਵਗ ਇੱਧਰ ਆਪਦਾ ਘਰੇ ਮਹਾ ਤੋਰ ਲਾ ਵੀ ਕੰਮ ਆਨਲਾਈਨ ਵਾਧੂ ਕੰਮ ਅੱਜ ਕੱਲ ਪਈ, ਲੱਖ ਲੱਖ 5-5 ਲੱਖ ਰੁਪਏ ਕਮਾ ਲੂ।
ਹੋਰ ਹੁਣ
ਚੱਲ ਕੋਈ ਗੱਲ ਨਹੀਂ, ਮੈਂ ਸਲਾਹ ਕਰਕੇ ਦੱਸਦੀ ਹਾਂ ਘਰਦਿਆਂ ਨਾਲ।
ਸਲਾਹ ਕਾਹਦੀ ਕਰਨੀ ਹੈ?
ਲੈ ਤੈਨੂੰ ਤਾਂ ਬੋਲੀਏ 7000 ਮਿਲੂਗਾ, ਤੂੰ ਕਿਹਦੇ ਨਾਲ ਸਲਾਹ ਕਰੇਂਗੀ?
ਸਲਾਹ ਤਾਂ ਉਹ ਹੁੰਦਾ ਨਾ, ਜੇ ਤਾਂ ਸਲਾਹ ਤਾਂ ਉਹ ਹੁੰਦਾ ਜੇ ਤੈਨੂੰ ਘੱਟ ਰੁਪਏ ਦੀ ਹੈ ਫਿਰ ਤੂੰ ਹੁੰਦਾਗਾ।
ਹਾਂ
ਗੱਲ ਉਹ ਨਹੀਂ ਹੈਗੀ, ਠੀਕ ਹੈ ਨਾ? ਤੁਸੀਂ 7 ਦਾ ਵੀ ਚਾਹੇ ਮੈਨੂੰ 70,000 ਦੇ ਦਿਓ ਮਹੀਨੇ ਦਾ।
ਤੈਨੂੰ ਇਹ
ਗੱਲ ਇਹ ਹੈ ਵੀਰੇ ਵੀ ਮੇਰਾ ਉਹਨਾਂ ਨਾਲ ਵਧੀਆ ਬਣਿਆ ਹੋਇਆ ਪਰਿਵਾਰਕ, ਹੁਣ ਉਹਨਾਂ ਦੇ ਵਿਚਾਰੇ ਨੇ ਕੋਈ ਕੰਮ ਕਰਨ ਵਾਲੀ ਨਹੀਂ, ਉਹ ਤਾਂ ਡਿਊਟੀ ਤੇ ਵਗ ਜਾਂਦੀ ਹੈ।
ਨਾ ਇੱਕ ਮਿੰਟ ਕੁੜੇ ਮੇਰੀ ਗੱਲ ਸੁਣ ਭਾਈ, ਅਸੀਂ ਬਗਾਨੇ ਪਿੰਡ 'ਚ ਰਹਿਣੇ ਆ
ਹਾਂ
ਐ ਨਹੀਂ ਕਹਿੰਦੀ ਬਈ, ਐ ਤਾਂ ਤੁਸੀਂ ਵੀ ਆਪਸ ਵਿੱਚ ਦੋਈ ਕਰ ਸਕੇ ਹੋ।
ਬਸ,
ਐ ਵੀ ਚੱਲ ਇੰਨੇ ਸਾਲ ਹੋ ਗਏ ਮੈਨੂੰ ਕੰਮ ਕਰਦੀ ਨੂੰ, ਘੱਟੋ ਘੱਟ 2.5 ਸਾਲ ਹੋ ਗਏ।
ਚੱਲ ਫਿਰ ਜੀ ਹੋਰ ਰੱਖ ਲੈਂਦੇ ਆ ਫਿਰ।
ਬਥੇਰਾ ਕੰਮ ਕਰ ਲਿਆ, ਉਹੀ ਤਾਂ ਮੈਂ ਕਹਿਣਾ ਉਹਨਾਂ ਦੇ ਬਥੇਰਾ ਘੱਟਾ ਢੋਲਿਆ। ਹੁਣ ਆਪਦਾ ਵੀ ਤੁਸੀਂ ਘਰ ਜੋੜ ਲਓ ਨਾਲੇ ਭਾਈ, ਉਹ ਗੱਲ ਆ ਵੀ ਛੋਟਾ ਜਿਹਾ ਘਰ ਆ, ਚਾਰ ਪੈਸੇ ਜੋੜ ਲਓਗੇ।
ਮੇਰੀ ਗੱਲ ਸੁਣੋ ਜੀ,
ਜੇ ਬਾਹਲਾ ਕਰਦੇ ਹੋ ਭਾਈ, ਲੈ ਮੈਂ ਤਾਂ ਤੁਹਾਨੂੰ 3 ਲੱਖ ਰੁਪਏ ਦੇ ਦਿੰਦਾ ਸਾਲ ਦਾ, ਆਪਦੇ 2 ਕਮਰੇ ਖੜੇ ਕਰ ਲਓ, ਨਾਲੇ ਐਂ ਪਤਾ ਲੱਗ ਜੂ ਵੀ ਹਾਂ ਭਾਈ ਉਹਨਾਂ ਦੇ ਕੁੱਕੜ ਕੇ ਮੁੰਡੇ ਨੇ ਘਰ ਪਵਾਤਾ ਵੀ ਉਹਨਾਂ ਦਾ। ਹਾਂ ਇਹਨਾਂ ਨੇ ਕੀ ਪਵਾਇਆਗਾ, ਉਹੀ ਅੱਲ ਚਲਾਈ ਦੀ ਜਾਂਦੇ ਤੁਹਾਨੂੰ ਆਈ ਚਲਾਈ, ਬਸ 2-3 ਹਜ਼ਾਰ ਨਾਲ ਕੀ ਬਣਦਾਗਾ।
ਵੀ ਮੇਰੀ ਗੱਲ ਸੁਣੋ, ਜਦੋਂ ਨਹੀਂ ਅਗਲੀ ਲੱਗਣਾ ਚਾਹੁੰਦੀ ਹੈਗੀ, ਕੋਈ ਨਾ ਆਪਾਂ ਕਿਸੇ ਹੋਰ ਨੂੰ ਰੱਖ ਲਾਂਗੇ।
ਕੋਈ ਨਾ, ਤੁਸੀਂ ਰੱਖਣਾ ਹੋਇਆ ਰੱਖ ਲਿਓ, ਬਾਕੀ ਮੈਂ ਤੁਹਾਨੂੰ ਆਉਣ ਵੇਲੇ ਦੱਸ ਦੂੰਗੀ, ਠੀਕ ਹੈ? ਜਦੋਂ ਕੰਮ ਕਰਕੇ ਆਉਂਗੀ ਨਾ
ਹਾਂ
ਹਾਂ ਚੰਗਾ।
ਸੋਚ ਕੇ।
ਹਾਂ ਕੋਈ ਨਾ ਬਾਈ ਨੂੰ ਸੱਦ ਲਿਓ, ਕੋਈ ਨਾ ਬਾਈ ਨਾਲ ਗੱਲ ਕਰ ਲਵਾਂ।
ਪਰ ਉਹ ਇੱਕ ਗੱਲ ਤਾਂ ਹੈਗੀ ਐ, ਆਨਲਾਈਨ ਕੰਮ ਮੈਨੂੰ ਵੀ ਸਿਖਾ ਦਿਓ, ਫਿਰ ਮੈਂ ਵੀ ਇਹ ਕੰਮਾਂ 'ਚ ਛੁੱਟੀ ਲੈ ਲਾਂ।
ਉਹ ਭਾਈ ਤੁਸੀਂ ਉਹ ਬਾਹਲਾ ਪੜ੍ਹੇ ਲਿਖਿਆਂ ਦਾ ਕੰਮ ਆ।
ਬਾਲਾ ਪੜ੍ਹੇ ਲਿਖੇ ਦਾ ਕੰਮ ਹੈ ਤੇਰਾ, ਤੇਰੇ ਹਿਸਾਬ ਚ ਨਹੀਂ ਆਉਣਾ ਕੰਮ।
ਹੋਰ ਲੱਖ ਦੋ ਲੱਖ ਦਾ ਫੋਨ ਲੈਣੇ ਪੈਣਗੇ ਤੁਹਾਨੂੰ ਪਹਿਲਾਂ, ਇੰਨਾ ਤੁਹਾਡੇ ਕੋਲੇ ਕਿੱਥੇ ਆ ਭਾਈ।
ਹੋਰ ਹਾਂ
ਹੋਰ ਕੋਈ ਨਾ ਜੇ ਲੋੜ ਹੋਈ ਤਾਂ ਦੱਸ ਦਿਓ ਆਪਦਾ।
ਠੀਕ ਹੈ ਵੀਰੇ।
ਤੂੰ ਵੀ ਡੌਂਡੀ ਪਿੱਟਦੀ ਫਿਰਦੀ ਐ ਸਾਰੇ ਪਿੰਡ ਦੇ ਵਿੱਚ,
ਵੇ ਮੈਂ ਤਾਂ ਕੰਮ ਕਹਿੰਦੀ ਤੀ ਇਹਨੂੰ,
ਫਿਰ ਅਗਲੇ ਨੂੰ ਨਹੀਂ ਪਤਾ ਲੱਗੂ ਵੀ ਇੰਨੇ ਰੁਪਏ ਕਿੱਥੋਂ ਦੇ ਜਾਂਦੇ ਨੇ ਇੰਨੇ ਵੱਧ ਕੇ।
ਜਦੋਂ ਕਹੀ ਤਾਂ ਆਨਲਾਈਨ ਬਿਜ਼ਨਸ ਕਰਦੀ ਆਂਗੇ, ਹੋਰ ਇਹਨੂੰ ਬੜਾ ਪਤਾ ਲੱਗੂਗਾ।
ਆਨਲਾਈਨ ਇਹ ਤਾਂ ਮੈਂ ਸੀ ਉਹ ਕਹਿਤਾ ਮਾੜਾ ਮੋਟਾ, ਸਾਰੇ ਪਿੰਡ ਤੋਂ ਹੀ ਪਤਾ ਡੁੰਡੀ ਉਹ ਗੱਲ ਪੱਟੀ ਜਾਂਦੇ ਬਿਨਾਂ ਗੱਲ ਤੋਂ।
ਕੋਈ ਨਾ 7000 ਦੇਵਾਂਗੇ, ਦੇਖੀ ਤਾਂ ਭੱਜਦੀ ਫਿਰੂਗੀ, ਛਾਲਾਂ ਮਾਰਦੀ ਫਿਰੂਗੀ ਇਹ ਤਾਂ।
ਨਾਲੇ ਮਾੜਾ ਮੋਟਾ ਚਾਹੇ ਜਵਾਬ ਦੇ ਕੇ ਮਾੜਾ ਮੋਟਾ ਪਰਦਾ ਰੱਖਿਓ ਤੂੰ, ਠੀਕ ਹੈ ਨਾ, ਕਿਤੇ ਗਾਹਾਂ ਗੱਲ ਵਗ ਜੇ।
ਇਹ ਤਾਂ ਦੇਖੀ ਉਹਨੂੰ ਜਵਾਬ ਦੇ ਕੇ ਆਊਗੀ ਨਾਲੇ। ਚੰਗਾ।
ਹਾਂ ਉਹੀ ਚੱਕ ਕੇ 7000 ਦੇ ਦੋ, 5000 ਦੇ ਦੋ, ਵੀ ਅਗਲੇ ਨੂੰ ਨਾਰਮਲ ਕਹਿ ਦੋ ਵੀ ਅਸੀਂ ਇੰਨੇ ਕੁ, ਅਗਲੇ ਨੂੰ ਵੀ ਸ਼ੱਕ ਨਾ ਹੋਵੇ।
ਮੈਂ ਕੀ ਉਹਨੂੰ ਦੱਸਣ ਲੱਗ ਰਹੀ ਆ?
ਉਹਨੂੰ ਨੀ ਹੁਣ ਦਿੰਦਾ ਵੀ ਇੰਨੇ ਰੁਪਏ ਕਿੱਥੋਂ ਆਉਂਦੇ ਨੇ।
ਫੇਰ ਇਹ ਲੱਗੂਗੀ ਜੇ ਹੁਣ ਲਾਲਚ ਨਾ ਦਿੰਦੀ, ਜੇ ਮੈਂ ਕਹਿੰਦੀ ਵੀ 4000 ਦਊਂਗੀ ਫੇਰ ਨਹੀਂ ਲੱਗਦੀ ਤੀ ਅਗਲੀ, ਜੇ 7000 ਕਹਿ ਤਾਂ ਤਾਂ ਆਊਗੀ।
ਉਹ ਕੋਈ ਬਗਾਨੇ ਪਿੰਡ ਦੀ ਲਾ ਲੈਂਦੇ ਆਪਾਂ, ਬਗਾਨੇ ਪਿੰਡ ਦੀ ਲਾ ਲੈਂਦੇ, ਹੁਣ ਘਰ ਦਾ ਭੇਤ ਨਹੀਂ ਦੇਣਾ ਚਾਹੀਦਾ ਹੁੰਦਾ।
ਇਹ ਤਾਂ ਮੈਨੂੰ ਟੀਚਰਾਂ ਕਰਦੀ ਹੁੰਦੀ ਸੀਗੀ, ਐ ਕਹਿੰਦੀ ਤੀ ਚਾ ਮੈਨੂੰ ਹੁਣ ਵੀ ਕਹਿੰਦੀ ਚਾਦਰ ਦੇ।
ਆਹ ਤੇਰੀਆਂ ਟਿੱਚਰਾਂ ਮਰਵਾਉਣਗੀਆਂ ਕਦੇ, ਤੇਰੀਆਂ ਟਿੱਚਰਾਂ ਮਰਵਾਉਣਗੀਆਂ।
ਮੇਰੀ ਗੱਲ ਤਾਂ ਸੁਣ ਲੈ, ਟੀਚਰਾਂ ਕਰਦੀ ਹੁੰਦੀ ਤੇ ਅਗਲੀ ਮੈਂ ਤਾਂ ਕੰਨਾਂ ਥਾਈਂ ਕੱਢੀ ਹੈਗੀ ਭਈ ਭਾਈ ਅਸੀਂ ਇੰਨੇ ਦਿਨ ਜੋਗਰੇ ਹੈਗੇ ਆਂਗੇ, ਹੁਣ ਚਾਹੇ ਕਿਸੇ ਮਰਜ਼ੀ ਨੂੰ ਰੱਖ ਲਈਏ।
ਹਾਂ ਮੈਨੂੰ ਤਾਂ ਲੱਗਦਾ ਮੈਂ ਹੀ ਕਸੂਤਾ ਫਸ ਗਿਆ ਤੁਹਾਡੇ 'ਚ।
ਸੁੱਤਾ ਫਸ ਗਿਆ ਨਾਲੇ ਹੋਰ, ਨਾਲੇ ਤਾਂ ਵਧੀਆ ਪੈਸੇ ਕਮਾਉਣਾ ਨਾਲੇ ਕਸੂਤਾ ਫਸ ਗਿਆ। ਨਹੀਂ ਕਿੱਥੇ ਧੱਕੇ ਖਾਂਦਾ ਫਿਰਦਾ ਹੁੰਦਾ ਸੀਗਾ ਖੇਤਾਂ 'ਚ, ਹੁਣ ਖੇਤਾਂ 'ਚ ਜਾਣ ਦੀ ਲੋੜ ਹੈਗੀ, ਦੋ ਬੰਦੇ ਰੱਖ ਰੱਖੇ ਨੇ ਦੇਖੋ ਉੱਥੇ।
ਚੱਲ ਚੰਗਾ ਚੁੱਪ ਕਰ ਜਾ ਯਾਰ, ਮੈਂ ਕੋਈ ਨਾ, ਮੈਨੂੰ ਤਾਂ ਐ ਫਿਕਰ ਆ ਕਿਤੇ ਇਹਨਾਂ ਨੂੰ ਨਾ ਦੱਸ ਦੇ ਨਾ ਇਹ ਪ੍ਰੀਤਕਿਆਂ ਨੂੰ।
ਦੱਸੀ ਜਾਵੇ ਫਿਰ ਆਨਲਾਈਨ ਬਿਜ਼ਨਸ ਕਹੂਗੀ, ਹੋਰ ਕੀ ਕਹੂਗੀ? ਐ ਕਿਸੇ ਨੂੰ ਸ਼ੱਕ ਹੁੰਦਾ ਹੁੰਦਾ, ਊਂ ਨਾ ਡਰਿਆ ਕਰ ਤੂੰ।
ਤੂੰ ਤਾਂ ਕਹਿਤਾ ਆਨਲਾਈਨ, ਇੱਥੇ ਸਭ ਪਿੰਡ 'ਚ ਤੇਰੇ ਭਾਦੀ ਪਤੀ ਨਹੀਂ ਗਾ, ਸਾਰੇ ਪਿੰਡ 'ਚ ਡੌਂਡੀ ਪਿੱਟੀ ਪਈ ਹੈਗੀ ਵੀ ਨਸ਼ਾ ਵੇਚਦੇ ਨੇ, ਹਜੇ ਕਹਿੰਦੀ ਆਨਲਾਈਨ ਕਹਿਤਾ ਮੈਂ ਤਾਂ।
ਹਾਏ ਮੈਂ ਮਰ ਜਾਂ, ਆਹ ਦੇਖ ਲੈ ਚੌਰੀ ਕੀ ਲੱਛਣ ਕਰਦੀ ਆ। ਡੈਡੀ ਨੂੰ ਵੀ ਨੀ ਸ਼ਰਮ ਆਉਂਦੀ ਹੈਗੀ ਜਮਾਂ ਵੀ। ਕੋਈ ਨਾ, ਜਾ ਕੇ ਮੰਮੀ ਨੂੰ ਦਿਖਾਉਂਦੀ ਹਾਂ ਮੈਂ ਵੀਡੀਓ, ਫੇਰ ਆਊਗਾ ਯਕੀਨ ਉਹਨੂੰ। ਊਂ ਤਾਂ ਉਹਨੂੰ ਯਕੀਨ ਆਉਣਾ ਨਹੀਂ।